ਯਾਰ ਇੱਕ ਗੱਲ ਤਾਂ ਤੁਸੀਂ ਸਾਰੇ ਹੀ ਭਰਾ ਵਧਾਈ ਦੇ ਪਾਤਰ ਹੋ, ਤੁਸੀਂ ਬਾਈ ਦੇ ਹੱਕ 'ਚ ਖੜੇ ਹੋ, ਭਰਾ ਨੂੰ ਪੈਰਾਂ ਸਿਰ ਕਰਤਾ। ਜਿਹਦੇ ਭਰਾ ਦੀ ਆਪਾਂ ਵੀਡੀਓ ਪਾਈ ਸੀ ਕਿ ਬਾਈ ਨੂੰ ਕਰੋੜ ਡੇਢ ਕਰੋੜ ਦਾ ਘਾਟਾ ਪਿਆ ਸੀ ਘੋੜਿਆਂ ਦੇ ਵਿੱਚ ਹੀ, ਤੇ ਆਹ ਬਾਈ ਦੇ ਅੱਜ ਦੋ ਘੋੜੇ ਨੁਕਰੇ ਵਿਖਾਉਣ ਲੱਗੇ ਆ। ਸੋ ਤੁਹਾਡਾ ਸਾਰਿਆਂ ਭਰਾਵਾਂ ਦਾ ਧੰਨਵਾਦ ਹੈ, ਸਿਹਰਾ ਤੁਹਾਡੇ ਸਿਰ ਹੀ ਜਾਂਦਾ ਹੈ ਕਿ ਤੁਸੀਂ ਬਾਈ ਨੂੰ ਫੇਰ ਪੈਰਾਂ ਸਿਰ ਕਰਤਾ। ਅੱਜ ਫੇਰ ਪਹੁੰਚੇ ਹਾਂ ਜੀ, ਪਿੰਡ ਹੈ ਬਾਈ ਦਾ ਮਾਣੋ ਚਾਲ ਤੇ ਵੀਰ ਅਮਰਤ ਦੇ ਦੋ ਸਟਾਲੀਅਨ ਚਿੱਬ ਕੱਢ ਘੋੜੇ ਵਿਖਾਉਣ ਲੱਗੇ ਆ। ਆਹ ਪਹਿਲਾ ਘੋੜਾ ਵਿਖਾਉਣਾ ਹੈ ਜੀ ਸੂਰਮਾ, ਸੁਲਤਾਨ ਘੋੜੇ ਦਾ ਪੁੱਤ ਹੈ, ਦਾਦਾ ਇਹਦਾ ਗੁਲਜ਼ਾਰ, ਮਾਂ ਸਮੁੰਦਰ ਦੀ ਧੀ, ਤਰੇਹਠ ਪਲੱਸ ਨੁਕਰੀ ਘੋੜੀ ਦਾ ਪੁੱਤ। ਤੇ ਜਿੰਨੇ ਬੱਚੇ ਆਏ ਆ ਸੂਰਮੇ ਦੇ ਹੁਣ ਵੀਡੀਓ 'ਚ ਵੀ ਵਿਖਾਉਣੇ ਆ। ਤੇ ਇਹ ਰਿਕਾਰਡ ਹੈ ਘੋੜੇ ਦਾ ਕਿ ਹੁਣ ਤੱਕ ਇੱਕ ਵੀ ਚੰਬਾ ਬੱਚਾ ਨਹੀਂ ਆਇਆ ਸੱਜਣੋ। ਚੰਬੀਆਂ ਘੋੜੀਆਂ ਜ਼ਰੂਰ ਭਰੀਆਂ ਪਰ ਬੱਚੇ ਨੁਕਰੇ ਹੀ ਆਏ ਆ। ਤੇ ਬਹੁਤ ਤਕੜੇ ਘੋੜੇ ਜਿਨ੍ਹਾਂ ਦਾ ਚੰਗਾ ਨਾਂ ਹੈ, ਉਹਨਾਂ ਦੀਆਂ ਮਾਵਾਂ ਵੀ ਇਹ ਘੋੜੇ ਤੋਂ ਮੇਟ ਹੋ ਕੇ ਜਾ ਵੜੀਆਂ ਤੇ ਚੈੱਕ ਪਾਸ ਹੋ ਗਈਆਂ। ਸਪੈਸ਼ਲ ਬਾਈ ਨੇ ਹੰਸ ਬਰਾੜ ਬਾਈ ਮੁਕਤਸਰ ਹੈ, ਜਿਹੜੇ ਭਰਾ ਨੇ ਇਹ ਘੋੜੇ ਨੂੰ ਬਾਈ ਦੇ ਵਿਹੜੇ ਦਾ ਮੂੰਹ ਵਿਖਾਇਆ ਤੇ ਉਹ ਬਾਈ ਦਾ ਬਾਈ ਨੇ ਕਿਹਾ ਵੀ ਬਾਈ ਸਪੈਸ਼ਲ ਧੰਨਵਾਦ ਹੈ। ਸੋ ਸਾਰੀ ਭਰਾ ਦੱਬ ਕੇ ਵੀਡੀਓ ਨੂੰ ਸਪੋਰਟ ਕਰਿਓ, ਭਰਾ ਨੂੰ ਸਪੋਰਟ ਕਰਿਓ ਤੇ ਵੱਧ ਚੜ੍ਹ ਕੇ ਵੀਡੀਓ ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਵੀ ਦੱਸਿਓ ਤੇ ਵੀਡੀਓ ਐਂਡ ਤੱਕ ਵੇਖਿਓ, ਬਹੁਤ ਹੀ ਘੈਂਟ ਵੀਡੀਓ ਬਣੀ ਹੈ। ਆਹ ਨਵਾਂ ਘੋੜਾ ਬਾਈ ਨੇ ਅੱਜ ਲਾਂਚ ਕੀਤਾ, ਇਹਦਾ ਨਾਂ ਹੈਗਾ ਜੀ ਜੋਗੀ। ਅਨਮੋਲ ਘੋੜਾ, ਇੱਕ ਅਨਮੋਲ ਰਤਨ, ਬਰਗਾੜੀ ਵਾਲੇ ਦਾ ਪੁੱਤ ਹੈ, ਦਾਦਾ ਹੈਗਾ ਚੇਤਕ ਕੱਲਾਂ ਵਾਲਾ ਤੇ ਮਾਂ ਹੈਗੀ ਅਰਜਨ ਰੌਲੀ ਦੀ, ਚੌਂਹਠ ਪਲੱਸ ਨੁਕੜੀ ਘੋੜੀ ਦਾ ਪੁੱਤ ਹੈ। ਹੁਣ ਤੱਕ ਦੋ ਸ਼ੋਆਂ 'ਚ ਨਕੰਦ ਜੇਤੂ ਰਿਹਾ ਹੈ ਜੀ, ਤੇ ਫਰੀਦਕੋਟ ਸ਼ੋਅ 'ਚ ਆਇਆ ਸੀ ਦੂਜੇ ਨੰਬਰ ਤੇ, ਤੇ ਇੱਕ ਬੱਦੋਵਾਲ ਸ਼ੋਅ ਹੋਇਆ ਸੀਗਾ ਉੱਥੇ ਆਇਆ ਜੀ ਪਹਿਲੇ ਨੰਬਰ ਤੇ, ਚੈਂਪੀਅਨ ਬਣਿਆ ਹੈ ਵਛੇਰਾ ਨਕੰਦ 'ਚ। ਤੇ ਆਪਣਾ ਪੈਰ ਧਰਾਵਾ ਇਹਨੇ ਕਰਨਾ, ਆਪਣੀ ਦਿੱਖ ਦਿਖਾਉਣੀ ਸ਼ੁਰੂ ਕਰਤੀ ਹੈ। ਆਉਣ ਵਾਲੇ ਟਾਈਮ ਦਾ ਸੁਪਰਸਟਾਰ ਘੋੜਾ ਬਣ ਸਕਦਾ ਹੈ ਵਾਹਿਗੁਰੂ ਕਿਰਪਾ ਕੀਤੀ ਤਾਂ। ਇਹਦੇ ਤੋਂ ਵੀ ਪੰਦਰਾਂ ਸੋਲਾਂ ਘੋੜੀਆਂ ਮੇਟ ਹੋ ਗਈਆਂ ਤੇ ਜਿਨ੍ਹਾਂ ਦੇ ਵਿੱਚੋਂ ਤੀਜਾ ਹਿੱਸਾ ਘੋੜੀਆਂ ਗੱਭਣ ਪਾਸ ਚੈੱਕ ਪਾਸ ਹੈ ਤੇ ਕੁਝ ਦਸਾਂ ਪੰਦਰਾਂ ਦਿਨਾਂ 'ਚ ਹੋ ਜਾਣਗੀਆਂ। ਬਾਕੀ ਵੀਡੀਓ ਸ਼ੇਅਰ ਕਰੀ ਚੱਲਿਓ, ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ ਬਾਈ ਦੀਪ, ਬੱਬੂ ਪੰਨੂ, ਕਾਲਾ ਬਰਾੜ, ਗਗਨ ਪੰਨੂ, ਹਰਦੀਪ ਗਿੱਲ, ਜਗਵੀਰ ਬਰਾੜ, ਬਿੱਕਰ ਢਿੱਲੋਂ, ਸੁਖਦੇਵ ਨਿੱਝਰ, ਗੋਪੀ ਧਾਮੀ, ਗੁਰਦੀਪ ਸਰਪੰਚ, ਬਲਜੀਤ ਬਰਾੜ, ਤਰਲੋਚਨ ਸਿੰਘ, ਹਰਵੰਸ਼ ਧਾਲੀਵਾਲ, ਗੁਰਜੰਟ ਬਾਠ, ਰਾਜਨਦੀਪ ਸਮਾਗਾਹ, ਹਰਪ੍ਰੀਤ ਧਾਲੀਵਾਲ, ਕਮਲ ਗਿੱਲ, ਸਰਬਜੀਤ ਢਿੱਲੋਂ ਜੀਰਾ, ਰਾਜਵਿੰਦਰ ਬੋਪਾਰਾਏ, ਗੁਰੂਪਾਲ ਸਿੰਘ ਕਾਲੋਂ। ਆਜੋ ਕਰਦੇ ਹਾਂ ਗੱਲਬਾਤ, ਸਾਰੀ ਵੀਡੀਓ ਦਲੀਲ ਨਾਲ ਦੇਖਿਓ, ਬਹੁਤ ਇੰਟਰਸਟਿਡ ਹੋਣ ਵਾਲੀ ਹੈ ਵੀਡੀਓ। ਸਾਰੀ ਵੀਡੀਓ ਦੇਖ ਕੇ ਆਪਣੀਆਂ ਜੋ ਵੀ ਟਿੱਪਣੀਆਂ ਉਹ ਤੁਸੀਂ ਕਮੈਂਟਾਂ ਦੇ ਵਿੱਚ ਮੈਂਸ਼ਨ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ, ਕਰਿਓ ਸਪੋਰਟ ਭਰਾ ਦੀ ਦੱਬ ਕੇ। ਮਿਲਦੇ ਹਾਂ ਵੀਡੀਓ 'ਚ, ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਵੇਖ ਰਹੇ ਸਾਰੇ ਭਰਾਵਾਂ ਦਾ, ਸਾਰੀ ਸੂਝਵਾਨ ਸਰੋਤਿਆਂ ਦਾ, ਸਾਰੀ ਸੱਜਣਾ ਮਿੱਤਰਾਂ ਦਾ ਇੱਕ ਵਾਰੀ ਤੋਂ ਫੇਰ ਪੇਜ ਆਮ ਤੋਂ ਖਾਸ ਦੀ ਨਵੀਂ ਵੀਡੀਓ ਦੇ ਵਿੱਚ ਮੈਂ ਸੁਖ ਸੰਧੂ ਤੁਹਾਡੇ ਆਪਣੇ ਚੈਨਲ ਤੇ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ ਤੇ ਜੀ ਆਖਦਾ, ਜਿਹੜੇ ਸੱਜਣ ਆਪਾਂ ਨੂੰ ਇਸ ਟਾਈਮ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਭਰਾਵਾਂ ਦਾ ਵੀ, ਉਹਨਾਂ ਸੂਝਵਾਨ ਸਰੋਤਿਆਂ ਦਾ ਵੀ ਪਿਆਰ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਸੱਜਣੋ, ਜਿਹੜਾ ਭਰਾ ਮੇਰੇ ਨਾਲ ਬੈਠਾ ਹੈ ਕਿਸੇ ਜਾਣ ਪਹਿਚਾਣ ਤਾਂ ਹੁਣ ਮੁਹਤਾਜ ਨਹੀਂ, ਤੁਸੀਂ ਪਹਿਚਾਣ ਹੀ ਲਿਆ ਭਰਾ ਨੂੰ। ਭਰਾ ਅੱਜ ਇੰਡੀਆ ਦੇ ਵਿੱਚ ਕੀ, ਅੱਜ ਪੂਰੇ ਵਰਲਡ ਦੇ ਵਿੱਚ ਫੇਮਸ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਹੋਈ ਸੀ ਰਤਨ ਘੋੜੇ ਤੋਂ। ਰਤਨ ਨਾਂ ਦੇ ਘੋੜੇ ਨੇ ਇਹਨਾਂ ਨੂੰ ਬਹੁਤ ਫੇਮਸ ਕੀਤਾ, ਇਹਨਾਂ ਨੂੰ ਕੱਲੀ ਕੱਲੀ ਜ਼ਬਾਨ ਤੇ ਲਿਆਂਦਾ ਤੇ ਅੱਜ ਇਹਨਾਂ ਦੇ ਕੋਲ ਦੋ ਨਗੀਨੇ ਬੜੇ ਜ਼ਬਰਦਸਤ ਨੇ। ਮੈਂ ਪਿਛਲੀ ਵੀਡੀਓ ਵੀ ਅੱਜ ਤੋਂ ਕੋਈ ਪੰਜ ਛੇ ਮਹੀਨੇ ਪਹਿਲਾਂ ਪਾਈ ਸੀ ਤੇ ਤੁਸੀਂ ਰੱਜ ਕੇ ਰਿਸਪੌਂਸ ਦਿੱਤਾ, ਇਸ ਕਰਕੇ ਤੁਹਾਡਾ ਵੀ ਧੰਨਵਾਦ ਹੈ ਕਿ ਤੁਸੀਂ ਭਰਾ ਨੂੰ ਇੰਨਾ ਮਾਣ ਬਖਸ਼ਿਆ, ਵੀਡੀਓ ਸ਼ੇਅਰ ਕੀਤੀ, ਬਾਈ ਦੀ ਸਪੋਰਟ ਕੀਤੀ ਤੇ ਤੁਹਾਡੀ ਬਦੌਲਤ ਉਹ ਵੀਡੀਓ ਦਾ ਇੱਥੋਂ ਤੱਕ ਅਸਰ ਪਹੁੰਚਿਆ ਹੈ। ਮੈਂ ਇਹਨਾਂ ਦੇ ਸੂਰਮੇ ਘੋੜੇ ਤੋਂ ਬਾਈ ਨੇ ਮੈਨੂੰ ਅੱਜ ਦੱਸਿਆ ਹੈ ਤਾਂ ਵੀ ਬਾਈ ਕਈ ਫੇਮਸ ਘੋੜੇ ਜਿਨ੍ਹਾਂ ਦਾ ਅੱਜ ਵੱਡਾ ਨਾਂ ਹੈ, ਉਹਨਾਂ ਦੀਆਂ ਮਾਵਾਂ ਵੀ ਇਹਨਾਂ ਦੇ ਸੂਰਮੇ ਘੋੜੇ ਤੋਂ ਮੇਟ ਹੋ ਕੇ ਗਈਆਂ ਤੇ ਨਾਲ ਦੀ ਨਾਲ ਚਗਾਟ 'ਚ ਕਿੱਲ ਹੋਰ ਗੱਡਤਾ ਇਹਨਾਂ ਦੇ ਜੋਗੀ ਸਟਾਲੀਅਨ, ਜਿਹੜਾ ਹੁਣ ਅਜੇ ਮੈਂ ਸ਼ਾਂਤ ਨਹੀਂ ਕਹੂੰਗਾ, ਅਜੇ ਤਾਂ ਬਸ਼ੇਰਿਆਂ 'ਚ ਆਉਂਦਾ, ਪਰ ਅੱਗੇ ਆਣ ਕੇ ਥੋੜੇ ਟਾਈਮ ਤੱਕ ਆਪਾਂ ਨੂੰ ਚੰਗਾ ਨਾਂ ਬਣਾਉਂਦਾ ਉਹ ਵੀ ਦੀਦਾ। ਕਾਰਨ ਇਹ ਹੈ ਸੱਜਣੋ ਕਿ ਫਰੀਦਕੋਟ ਭਰਾ ਨੇ ਪਾਇਆ ਸੀ, ਹਾਲਾਂਕਿ ਪੈਰ ਤੇ ਥੋੜੀ ਜੀ ਸੱਟ ਵੀ ਸੀ ਕਿ ਤਿਲਕ ਗਿਆ ਸੀਗਾ ਬਾਈ ਦੱਸਦੇ ਆ, ਤੇ ਤਾਂ ਵੀ ਸੈਕੰਡ ਪੋਜੀਸ਼ਨ ਤੇ ਰਿਹਾ ਸੀਗਾ ਤੇ ਬੱਦੋਵਾਲ ਸ਼ੋਅ ਦੇ ਵਿੱਚ ਘੋੜੇ ਨੇ ਚੈਂਪੀਅਨ ਬਣ ਕੇ ਵਿਖਾਇਆ ਹੈ ਤੇ ਇਹ ਹੈ ਇਹਨਾਂ ਦਾ ਰੁਤਬਾ। ਬਾਕੀ ਤੁਹਾਨੂੰ ਸ਼ੁਰੂ ਤੋਂ ਵੀ ਮੈਂ ਘੋੜੇ ਦੋਵੇਂ ਵਿਖਾਏ ਆ ਤੇ ਹੁਣ ਵੀ ਆਪਾਂ ਭਰਾ ਨਾਲ ਗੱਲਾਂ ਬਾਤਾਂ ਕਰ ਰਹੀਆਂ, ਕਿੰਨੀਆਂ ਘੋੜੀਆਂ ਮੇਟ ਹੋ ਗਈਆਂ, ਕੀ ਕਰਨਾ ਚਾਹੁੰਦੇ ਆ ਤੇ ਕਿੱਦਾਂ ਦੇ ਬੱਚੇ ਆਏ ਆ ਸੂਰਮੇ ਦੇ, ਉਹ ਵੀ ਗੱਲਬਾਤ ਕਰਾਂਗੇ। ਤੇ ਹੁਣ ਜਿਹੜਾ ਨਵਾਂ ਕਹਿ ਦਈਏ ਵੀ ਆਉਣ ਵਾਲੇ ਸਮੇਂ ਦਾ ਸਟਾਰ ਜੋਗੀ ਹੈ, ਇਹ ਵਿਛੇਰੇ ਦੀ ਕਿੰਨੀ ਫੀਸ ਹੈ ਉਹ ਵੀ ਭਰਾ ਤੋਂ ਆਪਾਂ ਪੁੱਛਣਾ ਹੈ। ਪਹਿਲਾਂ ਆਪਾਂ ਅਮਰਤ ਬਾਈ ਦੇ ਨਾਲ ਬੈਠੇ ਆ ਜੀ, ਇਹ ਦੱਸਦਾ ਤੁਹਾਨੂੰ, ਤੇ ਸੰਤਾਂ ਮਹਾਨ ਮਹਾਂਪੁਰਸ਼ਾਂ ਦਾ ਪਿੰਡ ਹੈ ਮਾਣੋਚਾਲ, ਉਹ ਪਿੰਡ ਦੇ ਵਿੱਚ ਬੈਠੇ ਆ। ਬਾਈ ਦਾ ਕਰਦੇ ਆ ਸਵਾਗਤ, ਫਿਰ ਛੇੜਦੇ ਆ ਗੱਲਾਂ ਬਾਤਾਂ। ਬਾਈ ਅਮਰਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਾਇਮ ਹੋ?
ਬਹੁਤ ਕਿਰਪਾ ਤੁਹਾਡਾ, ਬਹੁਤ ਬਹੁਤ ਨਿੱਘਾ ਸਵਾਗਤ ਕਰਦੇ ਹਾਂ ਬਾਈ ਆਪਣੇ ਫਾਰਮ ਤੇ ਆਉਣ ਦਾ, ਤੇ ਤੇਰਾ ਬਹੁਤ ਧੰਨਵਾਦ।
ਓਕੇ ਰਿਪੋਰਟ ਹੈ। ਧੰਨਵਾਦ ਬਾਈ, ਧੰਨਵਾਦ ਬਾਈ, ਧੰਨਵਾਦ, ਧੰਨਵਾਦ ਬਾਈ। ਅਮਰਤ ਬਾਈ, ਪਹਿਲਾਂ ਤੇ ਜਿੱਦਾਂ ਮੈਂ ਭਰਾਵਾਂ ਨੂੰ ਦੱਸ ਕੇ ਹਟਿਆ, ਜਿੱਦਾਂ ਤੂੰ ਮੈਨੂੰ ਆਫ ਕੈਮਰਾ ਦੱਸਿਆ ਹੈ, ਪਹਿਲਾਂ ਤੇ ਮੈਨੂੰ ਦੱਸ ਵੀ ਭਾਈ ਚਲੋ ਸਾਰੇ ਭਰਾ ਆਪਣੇ ਸਤਿਕਾਰਯੋਗ ਹੈ, ਸਾਰਿਆਂ ਤੋਂ ਤੂੰ, ਕਿਉਂਕਿ ਸਾਰਿਆਂ ਦਾ ਹੱਕ ਬਣਦਾ ਹੈ ਹਨਾ, ਜਿੱਥੇ ਸੋਹਣਾ ਘੋੜਾ ਹੁੰਦਾ ਮੇਰੇ ਵਰਗੇ ਨੂੰ ਵੀ ਚਾਅ ਹੁੰਦਾ ਵੀ ਯਾਰ ਮੈਂ ਜਾ ਕੇ ਸ਼ੂਟ ਕਰਾਂ ਹਨਾ, ਮੇਰੇ ਕੈਮਰੇ ਤੇ ਵੀ ਆਵੇ, ਮੈਂ ਵੀ ਭਰਾਵਾਂ ਆਪਣੇ ਜਿਹੜੇ ਮੈਨੂੰ ਪਿਆਰ ਕਰਨ ਵਾਲੇ ਮੈਂ ਉਹਨਾਂ ਨੂੰ ਵਿਖਾਵਾਂ ਹਨਾ, ਕੋਈ ਚੰਗੀ ਚੀਜ਼ ਵਿਖਾਵਾਂ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਆਪਾਂ ਵੀਡੀਓ ਕੀਤੀ ਸੀ ਤੇ ਉਹ ਵੀਡੀਓ ਦਾ ਕਿਵੇਂ ਦਾ ਰਿਸਪੌਂਸ ਰਿਹਾ ਸੱਚੋ ਸੱਚ?
ਵੀਰੇ, ਵੀਡੀਓ ਦਾ ਜਿਵੇਂ ਘੋੜਾ ਨਵਾਂ ਆਇਆ ਸੀ ਆਪਣੇ ਏਰੀਏ 'ਚ ਹਨਾ, ਕਿਸੇ ਨੂੰ ਪਤਾ ਨਹੀਂ ਸੀ, ਤੇਰੀ ਵੀਡੀਓ ਦਾ ਬਾਈ ਬਹੁਤ ਵਧੀਆ ਪ੍ਰਭਾਵ ਪਿਆ, ਲਾਗੇ ਬੰਨੇ ਏਰੀਏ 'ਚ ਪਤਾ ਲੱਗ ਗਿਆ ਘੋੜਾ ਆਇਆ ਮਾਝੇ ਏਰੀਏ 'ਚ, ਜਿਨ੍ਹਾਂ ਨੂੰ ਨਹੀਂ ਸੀ ਪਤਾ ਉਹਨਾਂ ਨੂੰ ਵੀ ਪਤਾ ਲੱਗ ਗਿਆ ਬਈ ਘੋੜਾ ਆਇਆ।
ਜੀ। ਹੂੰ ਹੂੰ ਜੀ ਹੂੰ
ਚੰਗੀ ਘੋੜੀ ਉਦੋਂ ਤੇਰੇ ਪੰਦਰਾਂ ਸੋਲਾਂ ਘੋੜੀਆਂ ਤੇਰੀ ਵੀਡੀਓ ਤੋਂ ਬਾਅਦ ਚ ਮੈਨੂੰ ਪਈਆਂ ਸੀ।
ਹੂੰ ਹੂੰ, ਵਾਹ ਜੀ ਵਾਹ। ਤੇ ਹੁਣ ਜਿਹੜਾ ਆਪਾਂ ਮੰਨ ਲਓ ਅੱਜ ਸ਼ੁਰੂ ਕਰਨਾ ਹੈ, ਸੂਰਮੇ ਤੋਂ ਪਿਛਲੀ ਵਾਰ ਸ਼ੁਰੂ ਕੀਤਾ ਸੀ ਬਾਈ, ਐਰ ਕੀ ਸ਼ੁਰੂ ਕਰਨਾ, ਮੇਰੇ ਦਿਲ ਦੀ ਰੀਝ ਹੈ ਵੀ ਬਾਈ ਅਮਰਤ ਪਹਿਲਾਂ ਤਾਂ ਦੱਸ ਜੋਗੀ ਬਾਰੇ ਵੀ ਜੋਗੀ ਨੇ ਕਿਹੜੀ ਬੀਣ ਵਜਾਈ ਹੈ ਵੀ ਸਾਰੇ ਮੇਲ ਮੇਲ ਸਿੱਟੀ ਜਾਂਦਾ, ਇਹ ਚੱਕਰ ਕੀ ਹੈ ਤੇ ਕਿਹੜੇ ਘੋੜੇ ਦਾ ਪੁੱਤ ਹੈ, ਕਿਹੜਾ ਖਾਨਦਾਨ ਹੈ, ਮਾਂ ਵਾਲੇ ਪਾਸੇ ਉਹਦੇ ਪਿਓ ਵਾਲੇ ਪਾਸੇ, ਉਹ ਭਰਾਵਾਂ ਨੂੰ ਆਪਾਂ ਦੱਸੀਏ ਪਹਿਲਾਂ।
ਹਾਂਜੀ, ਫਿਰ ਪਿਛਲੀ ਵੀਡੀਓ 'ਚ ਆਪਾਂ ਥੋੜਾ ਕਿਦਾਂ ਤੇਰੇ ਵਾਲੀ ਵੀਡੀਓ 'ਚ ਟ੍ਰੇਲਰ ਦਿੱਤਾ ਸੀ ਹਨਾ, ਆਪਾਂ ਅਗਲੀ ਵੀਡੀਓ ਸੁੱਖ ਨਾਲ ਕਰਾਂਗੇ ਤੇ ਘੋੜਾ ਬਣ ਜਾਊਗਾ।
ਹਾਂ ਜੀ,
ਆਪਾਂ ਉਹ ਬੋਲ ਤੇ ਵੀ ਪੂਰੇ ਰਹੇ।
ਹਾਂ
ਸ਼ੋਅ ਸ਼ੋਅ 'ਚ ਵਛੇਰਾ ਪਾਇਆ, ਮੈਨੂੰ ਬੇਅੰਤ ਨੇ ਇੱਕ ਆਂਦਾ ਸੀ ਪਾ ਦੇ ਵਛੇਰਾ ਸ਼ੋਅ 'ਚ ਪਾ ਦੇ, ਮਤਲਬ ਮੇਰੇ ਸੱਜਣ ਨੇ ਕਿਸੇ ਨੇ ਕਿਹਾ ਸ਼ੋਅ 'ਚ ਪਾ ਦੇ, ਤੇ ਮੈਂ ਸ਼ੋਅ 'ਚ ਉਹਨੂੰ ਪਾਤਾ, ਨਵਾ ਕੇ ਲੈ ਗਿਆ ਘਰੇ ਬਾਈ ਉੱਥੇ ਫਰੀਦਕੋਟ।
ਜੀ, ਹੂੰ ਹੂੰ ਜੀ, ਹੂੰ
ਤੇ ਕਰਮਾਂ ਵਾਲੇ ਨੇ ਉਦੋਂ ਲੱਤ ਵੀ ਇਹਦੀ ਸਲਿੱਪ ਹੋ ਗਈ ਤੇ ਫਿਰ ਵੀ ਸਾਈਡ ਬਾਈ ਨੰਬਰ ਮਾਰਿਆ, ਦੂਜਾ ਨੰਬਰ ਚੱਕ ਲਿਆ।
ਦੂਜਾ ਨੰਬਰ ਚੱਕ ਗਿਆ ਹਨਾ। ਉਹ ਉੱਥੇ ਵੀ ਮਹਾਰਾਜ ਦੀ ਕਿਰਪਾ ਨਾਲ ਜੇ ਨਾ ਉਹ ਮਾੜੀ ਮੋਟੀ ਉਹ ਹੁੰਦਾ ਤੇ ਤਿਲਕ ਦਾ ਨਾਂ ਤੇ ਮੇਰੇ ਖਿਆਲ ਉੱਥੋਂ ਵੀ ਚੈਂਪੀਅਨ ਬਣਦੇ ਆਸਾਰ ਸੀ।
ਹਾਂ, ਚੈਂਪੀਅਨ ਬਣ ਜਾਂਦਾ। ਚਲੋ ਮਹਾਰਾਜ ਜੋ ਹੈਗਾ ਸੀ ਉੱਥੇ ਲਾਤਾ ਉਹਨੂੰ।
ਹਾਂ ਜੀ,
ਤੇ ਦੂਜੀ ਵਾਰ ਸੱਤ ਅੱਠਾਂ ਦਿਨਾਂ ਬਾਅਦ ਜਦੋਂ ਸ਼ੋਅ ਸੀ ਫੇਰ ਬਾਬਾ ਬੱਦੋਵਾਲ, ਤੇ ਉੱਥੇ ਬਾਈ ਇਹਨੇ ਪਹਿਲਾ ਨੰਬਰ ਮਾਰਿਆ ਜਾ ਕੇ।
ਹੂੰ ਵਾਹ ਜੀ।
ਹਾਂ,
ਮਨ ਨੂੰ ਬਾਈ ਜਦੋਂ ਸ਼ੋਆਂ ਦੇ ਵਿੱਚ ਭਰਾ ਜਾਂਦੇ ਆ, ਮੈਨੂੰ ਪਤਾ ਵੀ ਯਾਰ ਕਿੰਨੀ ਰੀਝ ਹੁੰਦੀ ਹੈ ਮਰਤਾ, ਚਾਰ ਚਾਰ ਪੰਜ ਪੰਜ ਛੇ ਛੇ ਮਹੀਨੇ ਪਹਿਲਾਂ ਹੀ ਉਹਨੂੰ ਮੰਨ ਲਓ ਵੀ ਕਹਿ ਕਹਿ ਦਈਏ ਪੰਜਾਬੀ ਭਾਸ਼ਾ 'ਚ ਵੀ ਟਾਕੀ ਵੱਜਣੀ ਸ਼ੁਰੂ ਹੋ ਜਾਂਦੀ ਹੈ ਹਨਾ, ਵੀ ਫੁੱਲ ਮਿਹਨਤਾਂ ਚਾਲੂ ਹੋ ਜਾਂਦੀਆਂ, ਖੁਰਾਕ ਕਿਹੜੀ ਦੇਣੀ ਹੈ।
ਬੜੀ ਹੋ ਜਾਂਦੀ ਹੈ ਬਾਈ, ਹੋ ਜਾਂਦੀ।
ਸਪੈਸ਼ਲ ਮੇਰੇ ਹਿਸਾਬ ਨਾਲ ਘੋੜਿਆਂ ਵਾਲਾ ਭਰਾ ਆਪਦੀ ਓਨੀ ਡਾਈਟ ਨਹੀਂ ਸੈੱਟ ਕਰਦਾ ਹੋਣਾ ਜਦੋਂ ਸ਼ੋਅ 'ਚ ਘੋੜੇ ਨੂੰ ਪਾਉਣਾ ਹੋਵੇ ਤੇ ਜਿੰਨੀ ਉਦੋਂ ਉਹਦੀ ਡਾਈਟ ਸੈੱਟ ਕੀਤੀ ਜਾਂਦੀ ਹੈ।
ਹੂੰ,
ਉਹਦੇ ਤੇ ਬੰਦੇ ਲਾਏ ਜਾਂਦੇ ਆ, ਮਾਲਸ਼ਾਂ ਕੀਤੀਆਂ ਜਾਂਦੀਆਂ, ਉਹਦੀ ਵਰਜਿਸ਼ ਦਾ ਕਸਰਤ ਦਾ ਧਿਆਨ ਰੱਖਿਆ ਜਾਂਦਾ ਹੈ।
ਸਹੀ ਗੱਲ ਆ। ਹੂੰ,
ਤੇ ਜਦੋਂ ਘੋੜਾ ਚੈਂਪੀਅਨ ਬਣ ਕੇ ਨਿਕਲਦਾ ਹੈ ਤੇ ਉਦੋਂ ਮਨ ਦੇ ਵਲਵਲੇ ਕੀ ਸੀ?
ਮਨ ਦੇ ਬਾਈ ਇਦਾਂ ਸੀ ਜਿਵੇਂ ਆਪਣਾ ਪਹਿਲਾਂ ਰਤਨ ਘੋੜਾ ਸੀ ਬਾਈ ਹਨਾ, ਤੇ ਚੈਂਪੀਅਨ ਚਲੋ ਬਣਦਾ ਹੀ ਬਣਦਾ ਸੀ।
ਜੀ?
ਉਹਨੂੰ ਇਹ ਸੀ ਯਾਰ ਜਾਂ ਆਪਣੇ ਹੱਥੀਂ ਵੀ ਅਸੀਂ ਪਾਲ ਕੇ ਇੱਕ ਵਛੇਰਾ ਚੈਂਪੀਅਨ ਬਣਾਵਾਂਗੇ। ਕਿਉਂ ਆਪਾਂ ਉਹਨੂੰ ਚੈਂਪੀਅਨ ਆਪਾਂ ਤਾਂ ਨਹੀਂ ਖੜਿਆ, ਜਿੱਥੇ ਰਿਹਾ ਸੀ ਉਹਨਾਂ ਚੈਂਪੀਅਨ ਉਹਨੂੰ ਬਣਾਇਆ ਸੀ।
ਹਾਂ ਜੀ ਜੀ,
ਅੱਜ ਬਾਈ ਜੋਗੀ ਆਪਾਂ ਸੱਤ ਛੇ ਸੱਤਾਂ ਮਹੀਨਿਆਂ ਦਾ ਆਪਣੇ ਘਰੇ ਆਇਆ ਸੀ ਵਛੇਰਾ, ਤੇ ਉਦੋਂ ਤੋਂ ਹੀ ਹੈਗਾ ਸੀ ਕੋਈ ਪੱਕਾ।
ਹੂੰ
ਪਹਿਲਾਂ ਇਹ ਨਹੀਂ ਸੀ ਪਤਾ ਆਪਾਂ ਸ਼ੋਅ 'ਚ ਪਾਵਾਂਗੇ, ਆਪਾਂ ਇਹ ਸੀ ਬਰੀਡਿੰਗ ਵਾਸਤੇ ਇਹਨੂੰ ਵਰਤਾਂਗੇ ਘੋੜੇ ਨੂੰ, ਬਰੀਡਿੰਗ ਬਹੁਤ ਚੰਗੀ ਕਰੂਗਾ।
ਹੂੰ
ਕਾਰਨ ਹੋਇਆ ਜਿਵੇਂ ਜਿਵੇਂ ਇਹ ਤਿਆਰ ਹੋਇਆ, ਸੋਹਣਾ ਬਣ ਗਿਆ, ਤੇ ਜੀ ਕੀਤਾ ਫਰੀਦਕੋਟ ਵਾਲੇ ਸ਼ੋਅ 'ਚ ਲਾਗੇ ਸ਼ੋਅ ਸੀ, ਉਹ ਸ਼ੋਅ 'ਚ ਪਾਤਾ ਤੇ ਵਿਚਾਰੇ ਨੇ ਦੂਜਾ ਨੰਬਰ ਮਾਰਿਆ ਉੱਥੇ ਜਾ ਕੇ।
ਹੂੰ ਜੀ, ਹੂੰ ਉਦੋਂ ਕੌਨਫੀਡੈਂਸ ਹੋ ਗਿਆ।
ਮਤਲਬ ਸਾਰੇ ਬੰਨੇ ਕਰੈਕਟਰ ਕੰਪਲੀਟ ਪੂਰਾ ਹੋ ਗਿਆ, ਪੂਰਾ ਫੁੱਲ ਆਪਾਂ ਨੂੰ ਮਾਣ ਹੋ ਗਿਆ ਵਛੇਰੇ ਤੇ, ਯਾਰ ਵਛੇਰਾ ਸਾਰਾ ਖੜਨ ਵਾਲਾ ਘੋੜਿਆਂ 'ਚ ਹੈਗਾ ਹੁਣ।
ਹਾਂ ਬਿਲਕੁਲ
ਫਿਰ ਅਸੀਂ ਸ਼ੋਅ ਬਾਬੇ ਬੱਦੋਵਾਲ ਸ਼ੋਅ 'ਚ ਪਾਇਆ, ਉੱਥੇ ਵਛੇਰੇ ਅਠਾਰਾਂ ਵਛੇਰੇ ਸੀ, ਉੱਥੋਂ ਇਹਨੇ ਪਹਿਲਾ ਨੰਬਰ ਮਾਰਿਆ।
ਜੀ, ਹੂੰ ਚੈਂਪੀਅਨ ਬਣਿਆ।
ਉੱਥੇ ਬਾਈ ਇਹਦੇ ਸੁੰਬਾਂ ਦੇ ਵੀ ਨੰਬਰ ਕੱਟੇ, ਉਹਨਾਂ ਕਿਹਾ ਸੀ ਨਿੱਕੀ ਉਮਰ 'ਚ ਇਹਦੇ ਇੰਨੇ ਸੁੰਬ ਨਹੀਂ ਵੱਡੇ ਹੋ ਸਕਦੇ।
ਹੂੰ ਹੂੰ ਮੈਂ ਆਪ ਅੱਜ ਵੇਖ ਕੇ ਹੈਰਾਨ ਆ ਬਾਈ, ਜਦੋਂ ਪਿਛਲੀ ਵਾਰੀ ਵੇਖਿਆ ਸੀ ਨਾ ਤੇ ਥੋੜੇ ਜਿਹੇ ਟਾਈਮ ਦੇ ਵਿੱਚ ਬੜਾ ਚੰਗਾ ਸੋਹਣਾ ਘੋੜਾ ਤਿਆਰ ਹੋ ਗਿਆ।
ਹੂੰ ਹਾਂ
ਤੇ ਇਹ ਬਾਈ ਤੇਰੀ ਮਿਹਨਤ ਆ।
ਹਾਂਜੀ।
ਇਹ ਇਹਦੇ ਵਿੱਚ ਕਈ ਭਰਾ ਕਹਿੰਦੇ ਹੁੰਦੇ ਨਾ ਵੀ ਯਾਰ ਜਦੋਂ ਕੰਮ ਆਪਾਂ ਸ਼ੁਰੂ ਕਰਦੇ ਆ ਨਾ ਅਮਰਤ ਬਾਈ, ਤੇ ਜਦੋਂ ਇੰਨੇ ਧੱਕੇ ਧੋੜੇ ਪੈ ਗਏ, ਆਪਾਂ ਪਿਛਲੀ ਵੀਡੀਓ 'ਚ ਵੀ ਕੀਤੀ ਸੀ ਵੀ ਯਾਰ ਕਰੋੜਾਂ ਦੇ ਜਾਨਵਰ ਹਨਾ ਜਾਣੇ, ਘਰੋਂ ਤੁਰ ਜਾਣੇ, ਫਿਰ ਘਰਦਿਆਂ ਨੇ ਵੀ ਕਹਿਣਾ ਵੀ ਯਾਰ ਛੱਡ ਖਹਿੜਾ ਹਨਾ, ਉਹ ਵੀ ਇੱਕ ਦਿਲ ਤੋੜਨ ਵਾਲੀ ਗੱਲ ਹੁੰਦੀ ਹੈ।
ਹਾਂ ਹਾਂ
ਪਰ ਤੂੰ ਟਿਕਿਆ ਰਿਹਾ ਤੇ ਟਿਕਣਾ ਹੀ ਔਖਾ ਹੁੰਦਾ ਹੈ ਅੱਜ ਦੇ ਟਾਈਮ 'ਚ।
ਹਾਂਜੀ ਬਸ
ਅੱਜ ਦੇ ਟਾਈਮ ਕੰਪੀਟੀਸ਼ਨ ਦਾ ਟਾਈਮ ਹੈ ਬਾਈ, ਜਿਹੜੇ ਟਾਈਮ ਦੇ ਵਿੱਚ ਤੂੰ ਖੜ ਗਿਆ ਤੇ ਅੱਜ ਪ੍ਰਮਾਤਮਾ ਨੇ ਤੇਰੀ ਝੋਲੀ ਉਹ ਚੀਜ਼ ਪਾ ਦਿੱਤੀ।
ਵੀਰੇ ਸੁੱਖ ਭਲਾ ਕੀ ਗੱਲ ਹੁੰਦੀ ਆ, ਜਿਹੜੀ ਚੀਜ਼ ਤੁਹਾਨੂੰ ਇੱਕ ਵਾਰੀ ਨੱਪਦੀ ਆ ਨਾ, ਉਹੀ ਚੀਜ਼ ਤੁਹਾਨੂੰ ਖੜਾ ਕਰ ਸਕਦੀ ਆ, ਦੂਜੀ ਤੁਹਾਨੂੰ ਚੀਜ਼ ਕਦੀ ਖੜਾ ਨਹੀਂ ਕਰ ਸਕਦੀ।
ਹੂੰ ਹੂੰ
ਜੇ ਘੋੜਿਆਂ ਨੇ ਮਾਰ ਮਾਰੀ ਸੀ, ਅੱਜ ਬਈ ਘੋੜੇ ਵੀ ਉੱਥੇ ਚਾਰ ਖੜੇ ਆ, ਦੋ ਨਿੱਕੇ ਵਛੇਰੇ ਖੜੇ ਆ ਤੇ ਦੋ ਵੱਡੇ ਅਸੀਂ ਘੋੜੀਆਂ ਤੇ ਛੱਡ ਰਹੇ ਆ ਬਾਈ।
ਬਿਲਕੁਲ ਬਿਲਕੁਲ। ਹੂੰ ਜੀ ਹਾਂ ਜੀ।
ਹਾਂਜੀ
ਅੱਛਾ, ਹੁਣ ਬਾਪ ਬਾਰੇ ਉਹ ਤਾਂ ਭਰਾਵਾਂ ਨੂੰ ਪਤਾ ਲੱਗ ਹੀ ਗਿਆ ਹੋਣਾ, ਬਾਹਲਿਆਂ ਨੂੰ ਪਤਾ ਹੋਣਾ ਵੀ ਜੋਗੀ ਕਿਹਦਾ ਹੈ, ਪਰ ਇੱਕ ਵਾਰੀ ਆਪਾਂ ਫਿਰ ਤੋਂ ਜਿਹੜੇ ਪਹਿਲੀ ਅੱਖ ਨਵੀਂ ਅੱਖ ਵੇਖ ਰਹੀ ਹੈ, ਭਰਾ ਇਸ਼ਕ ਰੱਖਣ ਵਾਲੇ ਆ, ਚਾਅ ਮੰਨਦੇ ਆ ਘੋੜਿਆਂ ਦਾ, ਉਹਨਾਂ ਦੀ ਜਾਣਕਾਰੀ ਜੇ ਵਾਧਾ ਕਰੀਏ, ਕਿਹੜੇ ਘੋੜੇ ਦਾ ਪੁੱਤ ਹੈ?
ਹਾਂਜੀ ਬਾਈ ਇਹ ਮੇਰਾ ਬਹੁਤ ਪਿਆਰਾ ਮਿੱਤਰ ਆ ਵਿਕਰਮ ਬਰਗਾੜੀ ਵਾਲਾ, ਉਹਦੇ ਘੋੜੇ ਅਨਮੋਲ ਰਤਨ ਦਾ ਬਾਈ ਇਹ ਬੱਚਾ ਹੈ ਤੇ ਇਹਦੀ ਮਾਂ ਹੈਗੀ ਆ ਬਾਈ ਅਰਜਨ ਰੌਲੀ ਵਾਲੇ ਦੀ।
ਜੀ ਜੀ। ਹੂੰ ਅਰਜਨ ਰੌਲੀ ਵਾਲੇ ਦੋਵੇਂ ਧਾਕੜ ਸਮੇਲ ਆ ਗਏ ਹਨਾ ਜੀ।
ਦੋਵੇਂ ਧਾਕੜ ਸਮੇਂ। ਇਹਦੀ ਮਾਂ ਬਾਈ ਚੌਂਹਠ ਇੰਚ ਦੀ ਘੋੜੀ ਆ ਬਾਈ, ਬਹੁਤ ਡਬਲ ਘੋੜੀ ਆ, ਤਾਂ ਹੀ ਡਿਵੈਲਪਮੈਂਟ ਕਰ ਗਿਆ ਮਿੰਟੋ ਮਿੰਟ ਆਪਦੀ ਇਹ, ਕਿਉਂ ਮਾਂ ਦਾ ਅਸਰ ਵੀ ਬਹੁਤ ਹੁੰਦਾ ਘੋੜੀ ਦੇ ਬੱਚੇ ਤੇ, ਤੇ ਉੱਦਾਂ ਕਰਕੇ ਤੇ ਬਾਈ ਬਹੁਤ ਸੋਹਣਾ ਰਿਜ਼ਲਟ ਇਹਨਾਂ ਦਾ ਆਇਆ ਸੀ ਬਾਈ, ਤੇ ਤਾਂ ਕਰਕੇ ਬਾਈ ਹੋਇਆ।
ਹੂੰ ਹੂੰ ਬਿਲਕੁਲ, ਕੋਈ ਸ਼ੱਕ ਨਹੀਂ ਜੀ। ਹੂੰ ਹੂੰ ਹੁਣ ਮੰਨ ਲਓ ਉਮਰ ਕਿੰਨੀ ਹੋ ਗਈ? ਉਮਰ ਦੱਸ ਦਈਏ ਤੇ ਹਾਈਟ ਦੱਸ ਦਈਏ।
ਉਮਰ ਬਾਈ ਉਮਰ ਬਾਈ ਇਹਦੀ ਹੋ ਗਈ ਆ ਅਠਾਈ ਮਹੀਨੇ ਤੇ ਸੱਤ ਅੱਠ ਦਿਨ ਪੂਰੀ ਨੈਟ ਜਿਹੜੀ ਇੰਨੀ ਉਮਰ ਇਹਦੀ।
ਹਾਂਜੀ। ਹੂੰ ਹਾਈ ਤੇ ਫਿਰ ਜਮਾ ਬਸ਼ੀਰਿਆਂ ਜੀ ਹਨਾ।
ਹਾਲੇ ਨਕੰਦ ਆ ਬਾਈ, ਹਾਲੇ ਤੇ ਨਕੰਦ ਵਾਲੇ ਦੋ ਦੰਦ ਹੋਣਾ, ਫਿਰ ਚਾਰ ਦੰਦ ਹੋਣਾ, ਫਿਰ ਤੇ ਘੋੜਾ ਬਣਨਾ।
ਹੂੰ
ਉਹਨਾਂ ਚਿਰ ਤੇ ਬਹੁਤ ਵੱਡਾ ਘੋੜਾ ਬਣ ਜੂ ਬਾਈ।
ਸ਼ੁਕਰ ਆ ਮਾਲਕ ਦਾ, ਸ਼ੁਕਰ ਹੈ ਬਾਈ ਜੀ।
ਜਦੋਂ ਅਗਲੀ ਤੂੰ ਵੀਡੀਓ ਕੀਤੀ ਤੂੰ ਆਪ ਹੀ ਵੇਖ ਲੈ, ਆਸੇ ਪਾਸੇ ਦਿਖਣਾ ਨਹੀਂ ਤੂੰ ਇਹਦੇ,
ਹੂੰ ਵੱਡੀ ਹਾਈਟ ਕਰੂਗਾ ਬਾਈ।
ਬਹੁਤ ਵੱਡੀ ਹਾਈਟ ਕਰ ਦੂ
ਤੇ ਹੁਣ ਇਸ ਟਾਈਮ ਅਮਰਤ ਬਾਈ ਮੰਨ ਲਓ ਨਕੰਦ ਹੈ ਤੇ ਹਜੇ ਉਹ ਕਿੰਨੇ ਇੰਚ ਹੈ ਹਾਈਟ ਫੱਟੀ ਵਾਲੀ?
ਬਾਈ। ਫੱਟੀ ਵਾਲੀ ਤੇ ਹੋਊ ਬਾਈ ਚੌਂਹਠ, ਉਦਾਂ ਭਾਵੇਂ ਹੁਣ ਪੈਂਹਠ ਵੀ ਕਹਿ ਦਿੰਦੇ ਆ, ਪੈਂਹਠ ਬਣ ਗਿਆ।
ਹੂੰ ਮੈਨੂੰ ਵੱਡਾ ਲੱਗਦਾ ਘੋੜਾ, ਮੈਂ ਤੈਨੂੰ ਅੱਗੇ ਵੀ ਕਿਹਾ ਸੀ, ਮੈਂ ਲਾਗੇ ਖੜ ਕੇ ਦੇਖਿਆ।
ਹਾਂ ਅਸੀਂ ਬਾਈ ਪੂਰਾ ਫੱਟੀ ਵਾਲਾ ਟਾਈਮ ਤੇ ਚੌਂਹਠ ਹੋਊਗਾ ਬਾਈ, ਨਕੰਦ ਵਛੇਰਾ ਚੌਂਹਠ ਹੋਣਾ, ਉੱਤੋਂ ਇੰਨਾ ਸੋਹਣਾ ਹੋਣਾ ਤੇ ਬੌਣ ਬੂਣ ਦਾ ਬਹੁਤ ਹੈਵੀ ਆ ਬਾਈ ਇਹ।
ਹੂੰ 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 ਰਾਤ ਨੂੰ ਬਹਿ ਕੇ ਯਾਰ ਜਦੋਂ ਤੂੰ ਇਹ ਘੋੜੇ ਦੇ, ਜਾਂ ਮੈਂ ਰਾਤ ਨੂੰ ਤਾਂ ਕਿ ਨਹੀਂ ਹਰਦਮ ਹੀ ਜਦੋਂ ਵੇਂਹਦਾ ਆਏਗਾ ਬਾਈ ਤੂੰ, ਉਦੋਂ ਤੈਨੂੰ ਪੁਰਾਣੀ ਝਾਤੀ ਦਾ ਵੱਜਦੀ ਹੋਊਗੀ, ਰਤਨ ਵਿੱਚੋਂ ਦੀਦਾ ਇਹਦੇ।
ਹਾਂਜੀ ਬਾਈ ਦੀਂਦਾ ਬਾਈ।
ਹੂੰ
ਚੱਲ ਆਪਾਂ ਵੀਡੀਓ ਤਾਂ ਨਹੀਂ ਰਤਨ ਦੀ ਕੀਤੀ ਤੁਸੀਂ ਉਦੋਂ ਮੇਰੀ।
ਜੀ ਜੀ।
ਰਤਨ ਦੀ ਬਾਈ ਧੌਣ, ਨੱਕ, ਕੰਨ ਡਿੱਟੋ ਸੀ ਬਾਈ ਇਹਦੇ, ਤੇ ਪੈਰ ਡਿੱਟੋ ਇਹਦੇ ਬਾਈ ਸੇਮ ਸੀ
ਹੂੰ ਮੈਨੂੰ ਲੱਗਦਾ ਲਿਆਉਣ ਦਾ ਵੀ ਤੇਰੇ ਅਮਰਤ ਬਾਈ ਉਹ ਹੀ ਕਾਰਨ ਸੀਗਾ ਵੀ ਤੈਨੂੰ ਉਦੋਂ ਉਹਦੇ ਚ ਉਹ ਝਾਕੀ ਵੱਜੀ।
ਬਾਈ। ਬਾਈ ਇਹ ਨਾ ਮੇਰਾ ਮੁੰਡਾ ਇੱਕ ਦੋਸਤ ਆ ਮੇਰਾ ਵਿਕ ਦੂਜਾ ਵਿੱਕੀ, ਇਹ ਬਾਈ ਉਦਣ ਵਛੇਰਾ ਪੰਦਰਾਂ ਕੁ ਦਿਨ ਆਪਾਂ ਰਤਨ ਨੂੰ ਸਪੈਰ ਹੋਏ ਨੂੰ ਹੋ ਗਏ ਸੀ।
ਜੀ ਵਾਹਿਗੁਰੂ ਜੀ
ਇਹ ਉਦਣ ਮੈਨੂੰ ਉਹਨੇ ਫੋਨ ਕੀਤਾ, ਫੋਨ ਕਰਕੇ ਮੈਨੂੰ ਉੱਥੇ ਖੜਿਆ ਉਹਨੇ ਬਾਈ, ਖੜ ਕੇ ਤੇ ਬਾਈ ਇਹ ਮੈਨੂੰ ਵਛੇਰਾ ਦਵਾਇਆ ਉਹਨਾਂ ਨੇ।
ਜੀ।
ਬਾਈ ਇਹ ਨਾ ਕੋਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ, ਜੇ ਪ੍ਰਮਾਤਮਾ ਤੁਹਾਡੇ ਤੋਂ ਇੱਕ ਚੀਜ਼ ਖੜਦਾ ਨਾ ਤੇ ਬਾਈ ਦੂਜੀ ਚੀਜ਼ ਤੁਹਾਡੇ ਲਾਗੇ ਕੋਲ ਲਿਆਉਂਦਾ ਵੀ ਹੈ।
ਹੂੰ
ਜੇ ਇੱਕ ਬੂਹਾ ਭੇੜਦਾ, ਦੂਜਾ ਬੂਹਾ ਤੁਰੰਤ ਖੋਲਦਾ, ਉਹ
ਖੋਲਦਾ, ਆਪਾਂ ਨੂੰ ਲੋੜ ਹੁੰਦੀ ਉਹ ਬੂਹਾ ਲੱਭਣ ਦੀ।
ਬੂਹਾ ਲੱਭਣ ਦੀ।
ਹੂੰ ਹੂੰ
ਇਹ ਬਾਈ ਬੂਹਾ ਸੀ ਮੇਰਾ ਉਦੋਂ, ਇਹ ਬਾਈ ਸ਼ਾਇਦ ਬੱਚਾ ਸੀ, ਚਲੋ ਮੇਰੀ ਮਾਂ ਨੂੰ ਵੀ ਲੱਗਦਾ ਸੀ ਜਾਂ ਮੇਰੇ ਪਰਿਵਾਰ ਨੂੰ ਵੀ ਲੱਗਦਾ ਸੀ ਬਾਈ ਇਹ ਛੋਟਾ ਬੱਚਾ ਪੁੱਤ, ਤੂੰ ਐਡਾ ਵੱਡਾ ਘੋੜਾ ਤੇਰਾ ਚੱਲ ਗਿਆ ਤੇ ਤੂੰ ਬੱਚੇ ਨਾ ਹੁਣ।
ਜੀ। ਹੂੰ ਹੂੰ
ਪਰ ਅੱਜ ਬਾਈ ਬਾਬੇ ਨੇ ਰੰਗ ਭਾਗ ਲਾਏ ਆ। ਬਾਕੀ ਮੇਰਾ ਪਰਿਵਾਰ, ਮੇਰਾ ਫਾਦਰ ਸਾਹਿਬ, ਮੇਰੀ ਮਦਰ, ਮੇਰੀ ਵਾਈਫ, ਮਤਲਬ ਬਹੁਤ ਸਹਿਯੋਗ ਦਿੰਦੇ ਆ ਮੈਨੂੰ ਬਾਈ।
ਹੂੰ ਹੂੰ ਹੂੰ
ਹਰ ਬੰਨੇ ਬਾਈ ਮੇਰੀ ਪਿੱਠ ਪਿੱਛੇ ਖੜੇ ਆ ਬਾਈ।
ਹੂੰ ਬਹੁਤ ਵਧੀਆ ਗੱਲ ਹੈ ਬਾਈ, ਕਿਉਂਕਿ ਚਾਰ ਭਰਾ ਬਾਈ ਜਦੋਂ ਆਪਣੇ ਘਰੇ ਆਉਂਦੇ ਆ ਨਾ ਅਮਰਤ, ਤੇ ਜੇ ਰਸੋਈ 'ਚ ਭਾਂਡੇ ਹੀ ਖੜਕੀ ਗਏ ਤੇ ਫਿਰ ਸਵਾਦ ਨਹੀਂ ਆਉਂਦਾ।
ਹਾਂ ਬਾਈ, ਇੱਥੇ ਰੋਜ਼ ਰੋਜ਼ ਦੇ ਬੰਦੇ ਪੰਜਾਹ, ਤੀਹ, ਚਾਲੀ ਬੰਦੇ ਰੋਜ਼ ਟੱਪਦੇ ਆ ਮੇਰੇ ਤੋਂ ਬਾਈ।
ਹੂੰ ਜੀ
ਇੰਨੇ ਬੰਦਿਆਂ ਦੀ ਚਾਹ ਪਾਣੀ ਤੇ ਬਾਈ ਹੁੰਦੀ ਨਹੀਂ ਮਾਣ ਹਨਾ।
ਜੀ ਹਾਂ
ਤੇ ਬਾਈ ਹਾਲੇ ਤੱਕ ਕਦੇ ਮੱਥੇ ਵੱਟ ਨਹੀਂ ਪਾਇਆ ਮਾਤਾ ਨੇ।
ਜੀ।
ਤੇ ਵਾਈਫ ਤੇ ਮੇਰੀ ਬਾਹਰ ਆ, ਨਿਊਜ਼ੀਲੈਂਡ ਆ, ਤੇ ਬੜੀ ਕਿਰਪਾ ਨਾਲ ਇਹਨਾਂ ਨਾਲ ਸਾਰੇ ਭਰਾ ਜੁੜੇ ਰਹਿੰਦੇ ਆਪਣੇ ਨਾਲ।
ਜੀ ਜੀ ਹੂੰ ਵੱਡੀ ਗੱਲ ਤੇ ਇਹ ਹੈ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਪ੍ਰਮਾਤਮਾ ਬਾਈ ਤੁਹਾਡੀ ਮਦਰ ਦੀ ਵੀ ਵੱਡੀ ਉਮਰ ਕਰੇ ਹਨਾ, ਤੇ ਤੁਹਾਡੇ ਫਾਦਰ ਸਾਹਿਬ ਦੀ ਵੀ।
ਹਾਂ ਹਾਂਜੀ ਹਾਂਜੀ ਹਾਂਜੀ।
ਚਲੋ ਸਾਡੀ ਭੈਣ ਹੈ ਤੁਹਾਡੀ ਵਾਈਫ ਹਨਾ ਜੀ।
ਫਾਦਰ ਸਾਹਿਬ ਤੇ ਮੇਰੇ ਚੱਤੇ ਪੈਰੀ ਬਾਹਰ ਘੋੜਿਆਂ 'ਚ ਰਹਿੰਦੇ ਆ। ਕਦੀ ਉਹਨਾਂ ਅੰਦਰ ਜਾ ਕੇ ਜੇ ਘੋੜੀਆਂ ਆ ਗਈਆਂ ਸੱਤ ਅੱਠ ਤੇ ਆ ਕੇ ਘੋੜੀਆਂ ਦੇ ਮੰਜਾ ਡਾਹ ਕੇ ਪਏ ਰਹਿਣਾ।
ਹਾਂ, ਉਹਨਾਂ ਦੀ ਵੀ ਤੇਰੀ ਤਰੱਕੀ ਨਾਲ ਉਮਰ ਵੱਧ ਗਈ ਅਮਰਤ ਬਾਈ।
ਹਾਂ ਬਾਈ ਉਮਰ ਬਾਈ, ਹਾਂ
ਜੇ ਉਹਨਾਂ ਨੂੰ ਉਦੋਂ ਹੱਲਾ ਵੱਜਾ ਸੀ ਨਾ, ਤੇ ਹੁਣ ਉਹ ਪੈਰ ਪੱਕੇ ਹੋ ਗਏ, ਪ੍ਰਮਾਤਮਾ ਕਿਰਪਾ ਕਰ
ਬਾਈ ਮੇਰਾ ਵੀ ਇਹ ਸੀ, ਮੈਂ ਕਦੀ ਨੁਕਸਾਨ ਤੈਨੂੰ ਵੀ ਪਤਾ, ਆਪਣੇ ਸਾਰੇ ਏਰੀਆ ਨੂੰ ਵੀ ਪਤਾ, ਬਹੁਤ ਵੱਡਾ ਨੁਕਸਾਨ ਹੋਇਆ ਸੀ।
ਜੀ। ਉਦੋਂ ਲੋਕ ਹੱਸਦੇ ਵੀ ਸੀ।
ਹੱਸਦੇ ਸੀ ਬਾਈ, ਇਹਨੂੰ ਪਤਾ ਨਹੀਂ ਸੀ ਬਾਈ ਇਦਾਂ ਨਹੀਂ ਇਦਾਂ ਸੀ।
ਹੂੰ
ਉਦੋਂ ਵੀ ਮੈਂ ਆਪਣੇ ਪਰਿਵਾਰ ਦੇ, ਜਦੋਂ ਮੈਂ ਆਪਣੇ ਪਰਿਵਾਰ ਤੋਂ ਬਾਈ ਆਉਂਦਾ ਸੀ ਨਾ ਉਹ ਦਿਨ ਦਸ, ਤੇ ਮੈਂ ਆਪਣੇ ਫੇਸ ਤੇ ਪੂਰੀ ਸਮਾਈਲ ਦੇ ਕੇ ਆਉਂਦਾ ਸੀ, ਕਿਤੇ ਇਹਨਾਂ ਨੂੰ ਇਹ ਨਾ ਲੱਗੇ ਯਾਰ ਅੰਦਰੋਂ ਬੰਦਾ ਟੁੱਟਾ, ਮਤਲਬ ਮੇਰਾ ਮਾਂ ਪਿਓ ਆ, ਕਿਤੇ ਇਹ ਨਾ ਕਿਤੇ ਕੋਈ ਗੱਲ ਸਮਝ ਲੈਣ ਕਿਤੇ।
ਇੱਕ ਵੀ ਹੂੰ ਜੀ
ਬਾਕੀ ਪਰਮਾਤਮਾ ਦੇ ਬਜ਼ੁਰਗਾਂ ਦਾ ਥਾਪੜਾ ਹੋਵੇ ਤੇ ਬੰਦਾ ਗਾਂਹ ਤੁਰ ਪੈਂਦਾ।
ਆਸ਼ੀਰਵਾਦ। ਹੂੰ ਜੀ
ਘਰੋਂ ਫੁੱਲ ਸਪੋਰਟ ਸੀ ਬਾਈ ਮੈਨੂੰ, ਮੈਨੂੰ ਕਦੀ ਰੋਕਿਆ ਨਹੀਂ ਮੇਰੇ ਫਾਦਰ ਸਾਹਿਬ ਨੇ ਵੀ।
ਹੂੰ
ਚਲੋ ਮੈਂ ਕੰਮ ਵੀ ਪਹਿਲਾਂ ਨਹੀਂ ਕੀਤਾ, ਹੁਣ ਹੀ ਕੀਤਾ ਘੋੜਿਆਂ ਨੇ, ਆਪਣੇ ਫਾਦਰ ਸਾਹਿਬ ਤੇ ਨਜ਼ਾਰੇ ਲਏ ਆ।
ਜੀ ਹੂੰ
ਤੇ ਪਰ ਅੱਜ ਪੂਰੇ ਏਰੀਏ 'ਚ ਘੋੜਿਆਂ ਨੇ ਫਿਰ ਠੱਲਤਾ ਬਾਈ ਨਾ ਬਣਾ ਕੇ।
ਵਛੇਰਾ ਲਿਆ ਕੇ ਨਾ ਬਾਈ ਪਹਿਲਾਂ, ਚਲੋ ਮੈਂ ਨਹੀਂ ਕਹਿੰਦਾ ਵੀ ਉਹ ਗਲਤ ਆ ਜਾਂ ਸਹੀ, ਉਹ ਤਾਂ ਸਿਆਣੇ ਵੱਧ ਜਾਣਦੇ ਆਪਣੇ ਤੋਂ, ਪਰ ਗੱਲ ਇਹ ਆ ਵੀ ਜਿਹੜਾ ਕਈ ਵਾਰੀ ਆਪਾਂ ਕਹਿ ਦਿੰਦੇ ਨਾ ਘੋੜਾ ਸਾਹਣ ਲਿਆਂਦਾ ਖਰੀਦਣਾ, ਮੈਨੂੰ ਲੱਗਦਾ ਹੁੰਦਾ ਵੀ ਯਾਰ ਕਿਤੇ ਨਾ ਕਿਤੇ ਪੈਸਾ ਲਾ ਕੇ ਬੰਦੇ ਨੇ ਖਰੀਦ ਲਿਆ, ਪਰ ਹੁਣ ਤੂੰ ਬਾਈ ਅਮਰਤ ਘਰੇ ਤਿਆਰ ਕਰ ਲਿਆ ਵਛੇਰਾ ਤੇ ਤੂੰ ਬਰੀਡਰਾਂ ਦੀ ਸੂਚੀ 'ਚ ਖੜਾ ਹੋ ਗਿਆ ਤੇ ਚੰਗਾ ਸੋਹਣਾ ਨਾਂ ਪ੍ਰਮਾਤਮਾ ਨੇ ਦਿੱਤਾ ਹਨਾ।
ਹੂੰ ਹੂੰ ਕਰੇ ਤਿਆਰ। ਹਾਂਜੀ ਹਾਂਜੀ।
ਅੱਛਾ, ਹੁਣ ਅਮਰਤ ਬਾਈ ਆਪਾਂ ਗੱਲ ਕਰ ਲਈਏ ਵੀ ਘੋੜੀਆਂ ਕਿੰਨੀਆਂ ਕੁ ਮੇਟ ਹੋ ਗਈਆਂ ਜੋਗੀ ਤੋਂ?
ਜੋਗੀ ਤੋਂ ਬਾਈ ਆਪਾਂ ਹਲੇ ਜਨਵਰੀ 'ਚ ਬਾਈ ਆਪਾਂ ਛੱਡਿਆ ਸੀ ਇਹਨੂੰ ਤਿੰਨਾਂ ਘੋੜੀਆਂ ਤੇ, ਉਹਦੇ ਵਿੱਚੋਂ ਘੋੜੀਆਂ ਦੋ ਤੇ ਬਾਈ ਗੱਭਣ ਰਹੀਆਂ, ਇੱਕ ਘੋੜੀ ਖਾਲੀ ਰਹਿ ਗਈ ਬਾਈ।
ਜੀ। ਹੂੰ ਹੂੰ
ਉਹ ਤੇ ਹੁਣ ਆਪਾਂ ਛੱਡਿਆ ਸ਼ੋਅ ਤੋਂ ਆਣ ਕੇ ਚੌਂ ਘੋੜੀਆਂ ਤੇ, ਮਤਲਬ ਕਰੀਬ ਕਰੀਬ ਅੱਠ ਨੌ ਘੋੜੀਆਂ ਤੋਂ ਮੇਟ।
ਹੂੰ ਹੂੰ ਆ ਮਹੀਨੇ ਸਵਾ ਮਹੀਨੇ ਜੀ
ਅੱਜ ਵੀ ਬਾਈ, ਅੱਜ ਵੀ ਘੋੜੀਆਂ ਤੋਂ ਦੋ ਮਿਲੀਆਂ।
ਜੀ।
ਮੈਂ ਛੱਡਦਾ ਨਹੀਂ ਦੋ ਘੋੜੀਆਂ ਤੇ, ਪਰ ਅੱਜ ਮੇਰੀ ਕੋਈ ਜ਼ਿਆਦਾ ਹੀ ਬੰਦੇ ਆ ਗਏ, ਜੇ ਤੈਨੂੰ ਮੈਂ ਫੋਨ ਕਰਨ ਦਾ ਸੀ ਤੂੰ ਕਿਹਾ ਬਾਈ ਵਿਹਲਾ ਜਾ, ਮੈਂ ਬਾਈ ਘੋੜੀ ਕ੍ਰਾਸ ਕਰਾ ਕੇ ਮੈਂ ਵਿਹਲਾ ਹੋ ਜਾਣਾ।
ਹੂੰ ਹਾਂ ਬਿਲਕੁਲ ਜੀ।
ਅੱਜ ਵੀ ਬਾਈ ਦੋ ਘੋੜੀਆਂ ਤੋਂ ਕ੍ਰਾਸ ਹੋਈਆਂ ਸੀ, ਪਰ ਮੈਂ ਛੱਡਦਾ ਇੱਕ ਘੋੜੀ ਤੇ ਗਿਆ ਇਹਨੂੰ ਬਾਈ, ਕਿਉਂ ਬੱਚਾ ਕੇਵਲ ਮੈਂ ਰੋਕ ਵੀ ਲੈਣਾ ਚਾਰ ਚਾਰ ਪੰਜ ਪੰਜ ਦਿਨ ਤੇ ਇਦਾਂ ਕਰਕੇ ਬਾਈ ਛੱਡ ਦੀਦਾ।
ਹੂੰ ਜੀ ਬਿਲਕੁਲ। ਹੂੰ ਜੀ। ਤੇ ਹੁਣ ਫੀਸ ਬਾਰੇ ਚਾਨਣਾ ਪਾ ਦਈਏ, ਕੀ ਸੇਵਾ ਚੱਲੀ ਜਾਂਦੀ ਹੈ?
ਫੀਸ ਬਾਈ ਪਹਿਲਾਂ ਤਾਂ ਕੋਈ ਨਹੀਂ ਸੀ ਰੱਖੀ ਬਾਈ, ਹੁਣ ਇਹਦੀਆਂ ਰੱਖੀ ਆ ਫੀਸ ਇਹਦੀ।
ਜੀ
ਮੈਨੂੰ ਕਈ ਬੰਦੇ ਆਂਦੇ ਸੀ ਇਕਤਾਲੀ ਹਜ਼ਾਰ ਰੱਖ ਇਹਦੀ, ਕਦੀ ਪੈਂਤੀ ਹਜ਼ਾਰ ਫੀਸ ਰੱਖ, ਪਰ ਮੈਂ ਐਵਰੇਜ ਦੇ ਹਿਸਾਬ ਨਾਲ ਬਾਈ ਜਿੱਦ ਦਾ ਬਾਈ ਆਪਾਂ ਨੂੰ ਰਿਸਪੌਂਸ ਮਿਲਿਆ, ਆਪਾਂ ਸਾਰਿਆਂ ਵਾਸਤੇ ਇੱਕ ਨਾਰਮਲ ਫੀਸ ਪੱਚੀ ਹਜ਼ਾਰ ਰੁਪਈਆ ਦੀ ਬਾਈ ਫੀਸ ਰੱਖੀ ਸੀ।
ਜੀ ਹੂੰ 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 ਹਰੇਕ ਭਰਾ ਜਿਹੜਾ ਸੁਵਿਧਾ ਲੈ ਲੇ ਹਨਾ।
ਸੁਵਿਧਾ ਲੈ ਲੈ ਬਾਈ,
ਬਾਕੀ ਇਹ ਆ ਯਾਰ ਵੀ ਚੈਂਪੀਅਨ ਹੋਣਾ, ਉਹ ਉਹ ਇੱਕ ਤਾਂ ਹੁੰਦਾ ਨਾ ਸਾਬਤ ਹਜੇ ਕਰਨਾ, ਇੱਕ ਇਹਨੇ ਆਪਣਾ ਆਪ ਆਪਦੇ ਪੱਖ ਤੇ ਤਾਂ ਆਪਦੇ ਤੌਰ ਤੇ ਸਾਬਤ ਕਰਤਾ, ਗੱਲ ਰਹਿ ਜਾਂਦੀ ਬਾਕੀ ਰਿਜ਼ਲਟਾਂ ਤੇ।
ਹਾਂ ਕਰਤਾ ਬਾਈ ਰਿਜ਼ਲਟ।
ਜੇ ਉਹ ਖਾਨਦਾਨ ਚੰਗਾ ਹੈ, ਪੈਟਾਗਿਰੀ ਸੁਭਾਵਿਕ ਜੀ ਗੱਲ ਹੈ, ਜੇ ਮਗਰ ਮਾਂ ਪਿਓ ਦੀ ਮਾਂ ਦੀ ਲਾਈਨ ਚੰਗੀ ਹੈ ਤੇ ਬਾਪ ਦੀ ਲਾਈਨ ਵੀ ਚੰਗੀ ਹੈ, ਤੇ ਉਹਦੇ 'ਚ ਆਪਾਂ ਨੂੰ ਇਹ ਹੁੰਦਾ ਕਿ ਯਾਰ ਵੱਧ ਤੋਂ ਵੱਧ ਦਾਦੇ ਤੇ ਚੱਲ ਜੂ ਜਾਂ ਪੜਦਾਦੇ ਚੱਲ ਜੂ।
ਹਾਂਜੀ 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 ਬਾਈ ਜੀ, ਤੁਹਾਨੂੰ ਮੈਂ ਇਹਦੀਆਂ ਲੈਣਾ ਗਿਣਾ ਦਿੰਨਾ।
ਜੀ।
ਪਹਿਲਾਂ ਤਾਂ ਬਾਈ ਅਨਮੋਲ ਰਤਨ ਆ ਗਿਆ, ਬਹੁਤ ਸੋਹਣਾ ਘੋੜਾ।
ਹੂੰ ਹੂੰ
ਦੂਜਾ ਚੇਤਕ ਕੱਲਾਂ ਵਾਲਾ ਆ ਗਿਆ ਬਾਈ, ਉਹ ਭਾਗਸਰ ਵਾਲਾ ਘੋੜਾ ਬਾਈ ਪਿੱਛੇ ਪੜਦਾਦਾ ਆ ਗਿਆ।
ਹੂੰ ਲੈ ਜਾ। ਹੂੰ ਹਾਂ
ਉਹਦੇ ਭਾਗਸਰ ਦੇ ਪਿੱਛੇ ਇੱਕ ਹੋਰ ਨੁਕਰਾ ਘੋੜਾ, ਭਾਗਸਰ ਵਾਲੇ ਦਾ ਪਿਓ ਬਾਈ।
ਹੂੰ
ਬਹੁਤ ਮਤਲਬ ਪੰਜ ਛੇ ਘੋੜੇ ਤੇ ਬਾਈ ਪਿਓ ਵਾਲੇ ਬੰਨੇ ਪਿੱਛੇ ਦੇ ਥੰਮ ਖੜੇ ਆ।
ਥੰਮ ਖੜੇ।
ਦੂਜੇ ਬੰਨੇ ਬਾਈ ਅਰਜਨ ਰੌਲੀ ਵਾਲਾ ਆ ਗਿਆ ਹਨਾ, ਅਰਜਨ ਰੌਲੀ ਵਾਲੇ ਦੇ ਬਾਈ ਆ ਗਿਆ ਦੂਜਾ ਸਾਲੀ ਵਾਲਾ ਘੋੜਾ ਬਾਈ, ਸਾਲੀ ਵਾਲਾ ਘੋੜਾ ਆ ਗਿਆ ਬਾਈ।
ਹੂੰ ਬੇਤਾਬ ਆ ਗਿਆ, ਸਾਲੀ ਵਾਲਾ। ਹਾਂ ਹੂੰ
ਹੁਣ ਸਾਲੀ ਵਾਲਾ ਬਾਈ ਇਹ ਤਿੰਨਾਂ ਪੂਰਾ ਸਮੇਲ ਆ ਬਾਈ ਪੂਰਾ, ਤਾਂ ਹੀ ਬਾਈ ਚੰਗਾ, ਕਿਉਂ ਇਹ ਬੈਸਟ ਬਰੀਡ ਤੇ ਬਣ ਗਿਆ। ਹੁਣ ਬੈਸਟ ਬਰੀਡਰ ਵੀ ਇਹ ਸਾਲ ਨੂੰ ਬਣੂਗਾ।
ਹੂੰ ਬਣੂਗਾ, ਸ਼ੁਕਰ ਆ ਪ੍ਰਮਾਤਮਾ ਦਾ ਤੇਰੀ ਮਿਹਨਤ ਨੂੰ।
ਹਾਂਜੀ,
ਜੇ ਉਹਨੇ ਇਹ ਸਾਈਨ ਆ, ਜੇ ਇਹ ਸਾਈਨ ਆ ਵਾਹਿਗੁਰੂ ਵੱਲੋਂ ਵੀ ਹਾਂ ਯਾਰ ਤੂੰ ਅੱਗੇ ਵਧ, ਵੀ ਪ੍ਰਮਾਤਮਾ ਨੇ ਥਾਪੜਾ ਦੇਤਾ।
ਸਾਈਨ ਆ, ਇਹ ਸਾਈਨ ਦਿੱਤਾ ਇਹਨੇ। ਹਾਂਜੀ ਹਾਂਜੀ, ਦੇਤਾ ਬਾਈ।
ਅੱਛਾ ਹੁਣ ਆ ਜਾਈਏ ਬਾਈ ਆਪਾਂ ਸੂਰਮੇ ਤੇ।
ਹਾਂਜੀ,
ਆਪਣੀ ਵੀਡੀਓ ਤੋਂ ਬਾਅਦ ਕਿੰਨੀਆਂ ਘੋੜੀਆਂ ਮੇਟ ਹੋ ਗਈਆਂ ਜੀ?
ਘੋੜੀਆਂ ਬਾਈ ਜਿਵੇਂ ਆਪਾਂ ਬਾਈ ਅਕਤੂਬਰ ਨੂੰ ਘੋੜਾ ਆਪਣੇ ਤੋਂ ਆਇਆ ਸੀ ਸੂਰਮਾ ਹਨਾ ਬਾਈ, ਆਪਣੇ ਆੜੇ ਏਰੀਏ ਨੂੰ ਪਤਾ ਸੀ ਪਰ ਘੱਟ ਪਤਾ ਸੀ ਸੂਰਮੇ ਦਾ, ਕਿਉਂ ਉਦੋਂ ਚਾਰ ਦੰਦ ਬਾਈ ਲੱਗਾ ਹੀ ਸੀ ਘੋੜਾ ਇਹ, ਤੇ ਘੋੜਾ ਤੇ ਬਣਿਆ ਬਾਈ ਹੁਣ ਆਣ ਕੇ।
ਹੂੰ ਜੀ। ਜੀ ਜੀ
ਇਹ ਤੋਂ ਘੋੜੀਆਂ ਬਾਈ ਮਿਲੀਆਂ ਉਦੋਂ ਜਦੋਂ ਆਹ ਸੀਜ਼ਨ ਤੋਂ ਪਹਿਲਾਂ ਆਫ ਸੀਜ਼ਨ ਤੇ ਹੋ ਗਿਆ ਸੀ ਜਦੋਂ ਆਇਆ ਸੀ ਨਾ, ਉਦੋਂ ਫਿਰ ਵੀ ਤੋਂ ਬਾਈ ਤੇਈ ਘੋੜੀਆਂ ਮਿਲ ਗਈਆਂ ਸੀ।
ਹਾਂ, ਉਦੋਂ ਝੋਨੇ ਵੱਢੇ ਗਏ ਸੀ ਗਰਮੀਆਂ ਜੀਆਂ 'ਚ, ਆਪਾਂ ਸ਼ੂਟ ਮੇਰੇ ਖਿਆਲ ਨਾਲ ਉਦੋਂ ਸਿਆਲ ਜਿਹਾ ਆਉਣ ਵਾਲਾ ਹੀ ਸੀਗਾ ਮੇਰੇ ਹਿਸਾਬ ਨਾਲ।
ਹਾਂ ਹਾਂਜੀ ਹਾਂਜੀ ਹਾਂਜੀ।
ਹਾਂ
ਤੇ ਸੁੱਖ ਚਲੋ ਆਪਾਂ ਵੀਡੀਓ ਤੋਂ ਤਾਂ ਕਰਾਈ ਸੀ, ਮਤਲਬ ਲਾਗੇ ਬੰਨੇ ਸਾਰੇ ਏਰੀਏ ਨੂੰ ਪਤਾ ਲੱਗ ਜੇ ਘੋੜਾ ਆ ਗਿਆ ਫਿਰ ਉੱਥੇ ਸੰਧੂ ਸਟੱਡ ਫਾਰਮ ਤੇ ਬਾਈ।
ਪਤਾ ਲੱਗ ਜੇ। ਹੂੰ ਜੀ ਜੀ
ਆਹ ਜਿਹੜੀ ਮਾਰਚ ਦੀ ਵੀਹ ਤਰੀਕ ਲੰਘੀ ਆ ਬਾਈ, ਉੱਨੀ ਤਰੀਕ ਬਾਈ, ਇਹ ਤੋਂ ਘੋੜਾ ਪਿੱਛੇ ਤੇ ਚਲੋ ਮਤਲਬ ਇੱਕ ਘੋੜੀ ਪੈ ਗਈ, ਦੋ ਪੈ ਗਈਆਂ, ਇੱਕ ਪੈ ਗਈ।
ਹੂੰ
ਆ ਵੀਹ ਤਰੀਕ ਤੋਂ ਘੋੜੇ ਤੇ ਬਹੁਤ ਕੱਸ ਰਿਹਾ, ਰੋਜ਼ ਦੀਆਂ ਤਿੰਨ ਤਿੰਨ ਘੋੜੀਆਂ ਵੀ ਬਾਈ ਸੂਰਮੇ ਨੇ ਮੇਟ ਕੀਤੀਆਂ।
ਹੂੰ ਵਾਹ ਜੀ ਵਾਹ
ਤੇ ਬਾਈ ਮੇਰੇ ਹਿਸਾਬ ਨਾਲ ਆ ਉੱਨੀ ਤਰੀਕ ਤੋਂ ਲੈ ਕੇ ਤੇ ਅੱਜ ਲਾ ਲਓ ਦੋ ਹੋ ਗਈ ਤਰੀਕ ਬਾਈ, ਮੇਰੇ ਹਿਸਾਬ ਨਾਲ ਪੰਜੀ ਤੋਂ ਛੱਬੀ ਘੋੜੀਆਂ ਨੇ ਦਸ ਪੰਦਰਾਂ ਦਿਨਾਂ 'ਚ ਮੇਟ ਕੀਤੀਆਂ ਬਾਈ ਸੂਰਮੇ ਤੇ।
ਜੀ, ਹੂੰ ਟੋਟਲ ਕਿੰਨੀਆਂ ਤੇ ਮੇਟ ਕਰਤਾ ਤੇਰੇ ਆਉਣ ਤੋਂ ਬਾਅਦ ਬਾਈ?
ਟੋਟਲ ਬਾਈ ਹੁਣ ਚੁਤਾਲੀ ਘੋੜੀਆਂ ਮੇਟ ਕਰ ਗਿਆ ਆਪਣੇ ਤੋਂ।
ਚੁਤਾਲੀ ਹੋ ਗਈਆਂ।
ਹਾਂ ਚੁਤਾਲੀ ਹੋ ਗਈਆਂ ਬਾਈ।
ਵਾਹ ਜੀ ਵਾਹ। ਤੇ ਹੁਣ ਨਵਾਂ ਪੂਰ ਵੀ ਆਇਆ ਬੱਚਿਆਂ ਦਾ
ਨਹੀਂ ਬੱਚਿਆਂ ਦਾ ਬਾਈ ਹਾਲੇ ਤੇ ਉਹ ਪਿਛਲਾ ਹੀ ਆਉਣ ਦਿਆ, ਹੁਣ ਮੇਰੇ ਤੋਂ ਸਟਾਰਟ ਹੋ ਜੂਗਾ ਜਨਵਰੀ ਤੋਂ ਬਾਈ, ਮੇਰੇ ਤੋਂ ਜਨਵਰੀ ਦਸੰਬਰ ਤੋਂ ਮੇਰੇ ਤੋਂ ਸਟਾਰਟ ਹੋ ਜੂ, ਮੇਰੇ ਮਾਝੇ ਏਰੀਏ ਦੇ ਬੱਚੇ ਉਹਦੇ ਆ ਜਾਣਗੇ।
ਜਨਵਰੀ ਤੋਂ।
ਪਿੱਛੇ ਸੋਲਾਂ ਸਤਾਰਾਂ ਬੱਚੇ ਉਹਦੇ ਬਾਈ ਚੰਗੇ ਆ ਗਏ ਆ ਬਾਈ, ਹਾਲੇ ਤੱਕ ਬਾਈ ਚੰਬਾ ਬੱਚਾ ਨਹੀਂ ਆਇਆ।
ਹੂੰ ਹੂੰ ਹਾਂ
ਸੋਲਾਂ ਬੱਚੇ ਆਏ ਆ, ਦੋ ਵਛੇਰੇ ਆਏ, ਚੌਦਾਂ ਵਛੇਰੀਆਂ ਬਾਈ ਇਹਦੀਆਂ ਆਈਆਂ ਤੇ ਬਾਈ ਸਾਰੇ ਚੰਗੇ ਆਏ।
ਹੂੰ ਵਾਹ ਜੀ ਜੀ।
ਇੱਕ
ਅੱਛਾ ਬਾਹਰੋਂ ਵੀ ਆਪਣੀ ਮੰਨ ਕੇ ਚੱਲੋ ਪੰਜਾਬ 'ਚ ਤਾਂ ਪ੍ਰਮਾਤਮਾ ਦੀ ਕਿਰਪਾ, ਮਾਝੇ ਦੀ ਗੱਲ ਪਹਿਲਾਂ ਆਪਾਂ ਤੋਰ ਲਈਏ, ਮਾਝੇ ਤੋਂ ਬਾਹਰਾਂ ਵੀ ਕਿੱਥੇ ਘੋੜੀਆਂ ਆਈਆਂ ਜਾਂ ਪੰਜਾਬ ਤੋਂ ਬਾਹਰ ਵੀ ਘੋੜੀਆਂ ਆਉਂਦੀਆਂ, ਕਿੱਥੋਂ ਕਿੱਥੋਂ ਘੋੜੀਆਂ ਆਈਆਂ?
ਬਾਈ ਫਿਰੋਜ਼ਪੁਰੋਂ ਘੋੜੀਆਂ ਬਾਈ ਆਈਆਂ, ਤੇ ਕਰਨਾਲ ਚੋਂ ਬਾਈ ਘੋੜੀਆਂ ਆਈਆਂ।
ਜੀ ਹਰਿਆਣੇ ਚੋਂ।
ਹਾਂਜੀ।
ਹੂੰ।
ਤੇ ਇੱਕ ਬਾਈ ਆਪਣੇ ਬਠਿੰਡੇ ਤੋਂ ਗਾੜੀ ਹਨੂਮਾਨ ਹਨੂਮਾਨਗੜ੍ਹ, ਹਨੂਮਾਨਗੜ੍ਹ ਤੋਂ ਬਾਈ ਤਿੰਨ ਘੋੜੀਆਂ ਬਾਈ ਇੱਥੋਂ ਆਈਆਂ।
ਹਾਂ, ਆਹ ਜਿਹੜੀ ਗੱਲ ਪਤਾ ਕੀ ਹੁੰਦੀ ਪੁਆਇੰਟ ਬਾਈ, ਇਹ ਮੇਰੇ ਪੁੱਛਣ ਦਾ ਇਹ ਹੁੰਦਾ ਵੀ ਯਾਰ ਰਸਤੇ ਦੇ ਵਿੱਚ ਬਹੁਤ ਘੋੜੇ ਪੈਂਦੇ ਆ।
ਹਾਂਜੀ ਹਾਂਜੀ, ਬਹੁਤ, ਹਾਂਜੀ,
ਕਰਨਾਲ ਵੱਲੋਂ ਚੱਲ ਪਾ, ਉਧਰੋਂ ਵੀ ਹੁਣ ਮੈਂ ਨਾਂ ਨਹੀਂ ਲੈਂਦਾ, ਬਹੁਤ ਘੋੜੇ ਪੈਂਦੇ ਆ। ਜੇ ਇਧਰੋਂ ਰਾਜਸਥਾਨ ਏਰੀਏ ਤੁਰ ਪਾ ਤੇ ਬਹੁਤ ਵੱਡੇ ਵੱਡੇ ਥੰਮ ਖੜੇ ਆ ਬਾਈ।
ਬਹੁਤ ਥੰਮ ਖੜੇ ਆ ਬਾਈ।
ਤੇਰੇ ਘੋੜੇ ਕੋਲ ਘੋੜੀ ਆਉਣੀ ਹੈ, ਵੱਡੀ ਉਪਲਬਧੀ ਹੈ, ਹਨਾ ਜੀ।
ਹੂੰ, ਸਹੀ ਗੱਲ ਵੀ, ਸਹੀ।
ਤੇ ਹੁਣ ਆ ਜਾਈਏ ਵੀ ਇੱਕ ਵਾਰੀ ਜਿਹੜੀ ਫੇਰ ਉਹ ਗੱਲ ਆ ਜਾਂਦੀ ਵੀ ਨਵੀਂ ਅੱਖ ਤੇ ਆਪਣਾ ਫਰਜ਼ ਹੈ ਪੁੱਛਣਾ ਤੁਹਾਡੇ ਤੋਂ, ਉਹ ਤੇ ਭਰਾ ਜਾਣਦੇ ਆ।
ਹਾਂਜੀ
ਬਾਪ ਦਾ ਵੀ ਦੱਸ ਦਈਏ ਤੇ ਮਾਂ ਦਾ ਵੀ ਦੱਸ ਦਈਏ ਸ਼ੁਰੂ ਤੋਂ ਇੱਕ ਵਾਰੀ।
ਬਾਈ, ਮਾਂ ਤੇ ਹੈਗੀ ਆ ਬਾਈ ਇਹਦੀ ਸਮੁੰਦਰ ਦੀ, ਸੂਰਮੇ ਦੀ ਬਾਈ, ਉਹ ਤਰੇਹਠ ਇੰਚ ਘੋੜੀ ਸੀ, ਤਰੇਹਠ।
ਹਾਂ, ਉਹਦੀ ਕਿੰਨੀ ਹਾਈਟ ਸੀ ਬਾਈ? ਤਰੇਹਠ ਇੰਚ ਜੀ।
ਇਹਦਾ ਭਰਾ ਵੀ ਇੱਕ ਛੋਟਾ ਖੜਾ ਸੂਰਮੇ ਦਾ, ਤਰੇਹਠ ਇੰਚ ਬਾਈ ਇਹਦੀ ਮਾਂ ਸੀ।
ਹੂੰ ਹੂੰ ਹੂੰ
ਤੇ ਪਿਓ ਹੈਗਾ ਸੁਲਤਾਨ ਬਾਈ ਇਹਦਾ, ਉਹ ਹਰਿਆਣੇ 'ਚ ਆ ਬਾਈ।
ਹੂੰ ਹੂੰ
ਤੇ ਗੁਲਜ਼ਾਰ ਦਾਦਾ ਬਾਈ ਇਹਦਾ।
ਗੁਲਜ਼ਾਰ ਦਾਦਾ, ਇਹ ਵੀ ਦੋਵੇਂ ਪਾਸਿਓਂ ਵਧੀਆ ਆ ਗਿਆ ਹਨਾ।
ਹਾਂਜੀ, ਮਤਲਬ ਦੋਵੇਂ ਬੰਨੇ ਚੰਗਾ ਬਾਈ, ਮਜ਼ਬੂਤ ਬੌਣ ਦਾ, ਹੈਵੀ ਬਹੁਤ ਜ਼ਿਆਦਾ।
ਹੂੰ ਜੀ।
ਸਾਢੇ ਛੇ ਨੰਬਰ ਦੀ ਬਾਈ ਨੂੰ ਖੁਰੀ ਆਉਂਦੀ ਆ।
ਹੂੰ
ਬਹੁਤ ਮਤਲਬ ਬੱਚੇ ਵੀ ਬਾਈ ਇਹਦੇ ਬਹੁਤ ਚੰਗੇ ਚੰਗੇ ਆਉਂਦੇ ਆ। ਵਛੇਰੀਆਂ ਬਾਈ ਬਹੁਤ ਵੱਡੀਆਂ ਵੱਡੀਆਂ ਇਹਦੀਆਂ ਆਈਆਂ।
ਆਪਾਂ ਜਦੋਂ ਫਿਲਮਾਉਣੇ ਸਾਂ ਨਾ ਪਿਛਲੀ ਵਾਰ ਵੀ ਤੇ ਐਰਕੀ ਵੀ, ਤੇ ਘੋੜੇ 'ਚ ਅਗਰੈਸ਼ਨ ਹੀ ਬੜਾ ਬਾਈ।
ਬੜਾ ਬੜਾ ਐਗਰੈਸ਼ਨ।
ਘੋੜਾ ਤਾਂ ਐ ਕੀ ਕਹਿ ਦਈਏ ਵੀ ਜਿਹੜੇ ਪੈਰ 'ਚ ਭੌਰੀ ਲੱਗੀ ਹੁੰਦੀ ਨਾ, ਐ ਨੱਚਦਾ ਘੋੜਾ, ਤੇ ਊਂ ਸਾਫ਼ ਹੈ ਮਾਰੀ ਦੀ ਕਿਰਪਾ ਨਾਲ ਹਨਾ, ਕਿਸੇ ਵੱਲੋਂ ਕੋਈ ਇਹ ਹੱਥ ਨਹੀਂ ਧਰਾਉਂਦਾ।
ਹਾਂਜੀ ਹਾਂਜੀ, ਨੱਚਦਾ ਵੀਰ ਜੀ, ਨੱਚਦਾ ਸਾਫ। ਹਾਂ ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਉਮਰ ਤੇ ਹਾਈਟ ਵੀ ਦੱਸ ਦਈਏ ਬਾਈ ਹੁਣ
ਇਹਦੀ ਉਮਰ ਬਾਈ ਸਵਾ ਕੁ ਚਾਰ ਸਾਲ ਦੇ ਲਾਗੇ ਬੰਨੇ ਹੋ ਗਈ ਤੇ ਹਾਈਟ ਬਾਈ ਸਤਾਹਠ ਇੰਚ ਹੈ ਬਾਈ।
ਜੀ। ਸਤਾਹਠ ਇੰਚ ਫੱਟੀ ਵਾਲੀ ਜੀ।
ਹਾਂਜੀ, ਮਤਲਬ ਯਾਰ ਕਿ ਆਪਾਂ ਨੂੰ ਬਾਈ ਲਾ ਲਓ ਬਹੁਤ ਚੰਗਾ ਮਾਝੇ ਏਰੀਏ ਚੋਂ ਬਾਹਰੋਂ ਵੀ, ਇਹ ਨਹੀਂ ਆਪਾਂ ਇੱਕ ਬੰਨਾ ਕਹਿ ਸਕਦੇ ਯਾਰ ਇੱਕ ਬੰਨੇ ਘੋੜੀ ਆ ਰਹੀ, ਆਪਾਂ ਨੂੰ ਜਿੰਨਾ ਏਰੀਆ ਬਾਈ ਸਾਰਾ ਹੀ ਮਤਲਬ ਕਵਰ ਕਰਨ ਦਿਆ ਸੂਰਮਾ ਐਰਕੀ ਚੰਗਾ ਰਿਸਪਾਂਸ ਮਿਲਦਾ, ਕਿਉਂਕਿ ਘੋੜੇ ਬਹੁਤ ਚੰਗੇ ਚੰਗੇ ਹੈਗੇ ਆ।
ਹੂੰ ਹੂੰ
ਮੈਂ ਨਹੀਂ ਇਹ ਗੱਲ ਕਹਿੰਦਾ, ਸਾਰੇ ਹੀ ਚੰਗੇ ਆ ਬਾਈ ਆਪਣੇ ਘੋੜੇ, ਆਪਾਂ ਇਹ ਨਹੀਂ ਆਪਾਂ ਸਲਾਹ ਕਰਨ ਦੇ ਆ, ਪਰ ਜਿਹੜੀ ਘੋੜੀ ਪਈ ਔਨ ਰਿਕਾਰਡ 'ਚ ਮੇਰੇ ਤੋਂ ਬਾਈ ਕਿਨ ਫੋਟੋਆਂ ਚੈੱਕ ਕਰਨੀਆਂ ਤੇ ਬਾਈ ਉਹ ਵੀ ਮੈਂ ਕਰਾਉਣ ਨੂੰ ਤਿਆਰ ਆ।
ਹੂੰ ਸਾਰਿਆਂ ਦੇ ਚੰਗੇ ਆਪਣੇ ਆਪਣੀ ਜਗ੍ਹਾ ਜੀ। ਹੂੰ ਵਾਹ ਜੀ ਵਾਹ ਜੀ।
ਉੱਨੀ ਤਰੀਕ ਤੋਂ ਲੈ ਕੇ ਅੱਜ ਤੱਕ ਬਾਈ ਇਹ ਤੋਂ ਛੱਬੀ ਤੋਂ ਸਤਾਈ ਘੋੜੀਆਂ ਬਾਈ ਐ ਰਿਕਾਰਡ ਮਿਲੀਆਂ ਰੋਜ਼ ਦੀਆਂ ਦੋ ਦੋ ਤਿੰਨ ਤਿੰਨ।
ਹੂੰ ਹੂੰ ਹੂੰ
ਇਹਦਾ ਡਾਕਟਰ ਜੀਵਨ ਵੀ ਚੈੱਕ ਕਰਕੇ ਜਾਂਦਾ ਰਿਹਾ, ਡਾਕਟਰ ਮਣੀ ਵੀ ਚੈੱਕ ਕਰਕੇ ਜਾਂਦਾ ਰਿਹਾ, ਇਕੱਠੀਆਂ ਚਾਰ ਚਾਰ ਪੰਜ ਪੰਜ ਛੇ ਛੇ ਘੋੜੀਆਂ ਚੈੱਕ ਕਰਦੇ ਰਹੇ ਡਾਕਟਰ।
ਹੂੰ ਜੀ ਜੀ। ਅੱਛਾ, ਦੋਵੇਂ ਡਾਕਟਰ ਸਾਹਿਬ ਆਉਂਦੇ ਆ ਆਪਣੇ ਕੋਲੇ
ਦੋਵੇਂ ਡਾਕਟਰ ਸਾਹਿਬ ਆਉਂਦੇ ਆ, ਸਕੈਨਰ ਦਾ ਆਪਣੇ ਪੂਰੀ ਫੁੱਲ ਸਹੂਲਤ ਆ ਬਾਈ, ਦੋਵਾਂ ਦੇ ਡਾਕਟਰਾਂ ਤੋਂ ਸਕੈਨਰ ਹੈਗੇ ਆ।
ਜੀ। ਹੂੰ
ਬਾਕੀ ਜਦੋਂ ਫੋਨ ਕਰੀਏ ਡਾਕਟਰ ਪਹੁੰਚਦੇ ਆ ਆਪਣੇ ਤੋਂ ਬਾਈ।
ਤੇ ਇਹਦੀ ਫੀਸ ਦਾ ਵੇਰਵਾ ਵੀ ਦੇ ਦਈਏ
ਬਾਈ ਇਹਦੀ ਫੀਸ ਵੀ ਪੱਚੀ ਹਜ਼ਾਰ ਰੱਖੀ ਆ, ਮਤਲਬ ਦੋਵਾਂ ਦਾ ਵੇਰਵਾ ਨਹੀਂ ਰੱਖਿਆ ਆਪਾਂ ਨੂੰ, ਮਤਲਬ ਚਵਾਇਸ ਦੋਵਾਂ ਦੀ ਇੱਕੋ ਜਿਹੀ ਆ, ਜਿਹੜਾ ਮਰਜ਼ੀ ਛਡਾ ਲਓ ਬਾਈ।
ਪੱਚੀ ਹਜ਼ਾਰ ਦੋਵਾਂ ਦੀ, ਪੱਚੀ ਪੱਚੀ ਦੋਵਾਂ ਇੱਕੋ ਜਿਹਾ ਸਾਡੇ ਲਈ ਨਾ।
ਉਹ ਸੂਰਮੇ ਦੇ ਬੱਚੇ ਆ ਗਏ ਆ ਬਾਈ, ਉਹਦੇ ਬੱਚੇ ਆਉਣੇ ਆ ਬਾਈ, ਚਲੋ ਆਪਾਂ ਦੋਵਾਂ ਇਕੱਠੀ ਦੀ ਰੱਖਤੀ ਬਾਈ, ਕਿਉਂ ਉਹ ਵੀ ਪਿਛਲੀ ਵਾਰ ਸ਼ੋਅ ਸੈਕਿੰਡ ਨੰਬਰ ਤੇ ਰਿਹਾ ਸੀ ਸੂਰਮਾ ਵੀ,
ਹਾਂ ਹਾਂ ਹੂੰ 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 ਅੱਛਾ, ਸੂਰਮੇ ਨੇ ਕਿੰਨੇ ਇੱਕ ਤੇ ਹੀ ਪਾਇਆ ਇਹਨੂੰ ਕਿ ਇੱਕੋ ਜਿਹੇ ਇੱਕੇ ਦੂਜੇ ਨੰਬਰ ਤੇ ਰਿਹਾ ਨਾ।
ਇੱਕੋ ਸ਼ੋਅ 'ਚ ਪਾਇਆ ਸੀ ਬਾਈ। ਹਾਂ ਬਾਈ, ਹੁਣ ਮਤਲਬ ਇਦਾਂ ਨਾ ਹੁਣ ਬਰੀਡਿੰਗ ਬਹੁਤ ਚੰਗੀ ਕਰਨ ਦਾ ਘੋੜਾ, ਹੁਣ ਗੱਲ ਤੇ ਬਾਈ ਟਾਈਮ ਨਹੀਂ ਸੀ ਹੁੰਦਾ ਘੋੜੇ ਤੋਂ
ਹੂੰ ਪਰ ਇਹ ਵੀ ਇਹ ਵੀ ਪੱਕਾ ਨਹੀਂ, ਚਲੋ ਆਪਾਂ ਆਪਾਂ ਤੇ ਕਹਿੰਦੇ ਸਾਰਿਆਂ ਦੇ ਚੰਗੇ ਰਹੇ ਮੈਂ ਅੰਮ੍ਰਿਤ ਬਾਈ, ਪਰ ਇਹ ਕਿਤੇ ਲਿਖਿਆ ਨਹੀਂ ਆ ਵੀ ਜਿਹੜਾ ਘੋੜਾ ਮੰਨ ਲਓ ਸ਼ੋਅ 'ਚ ਨਹੀਂ ਗਿਆ ਤੇ ਉਹ ਘੋੜਾ ਮਾੜਾ ਜਾਂ ਉਹਦੇ ਬੱਚੇ ਨਹੀਂ ਚੰਗੇ, ਤੇ ਜਾਂ ਜਿਹੜਾ ਜਿੱਤਦਾ ਆਇਆ ਵੀਹ ਸ਼ੋਅ ਪੱਚੀ ਸ਼ੋਅ ਜਿੱਤਿਆ ਤੇ ਜਾਂ ਉਹਨੇ ਸਾਰੇ ਚੰਗੇ ਪੈਦਾ ਕੀਤੇ।
ਚੰਗੇ ਬਾਈ। ਹਾਂਜੀ ਹਾਂਜੀ
ਇਹ ਤਾਂ ਪ੍ਰਮਾਤਮਾ ਦੀ ਦੇਣ ਹੈ ਹਨਾ, ਬੰਦੇ ਦੇ ਕਰਮ ਹੈ।
ਵੀਰੇ, ਭਲਾ ਗੱਲ ਕੀ ਆ,
ਬਾਕੀ ਆਪਣਾ ਆਪ ਘੋੜੇ ਨੇ ਸਾਬਤ ਕੀਤਾ, ਮੇਨ ਪੁਆਇੰਟ ਤਾਂ ਇੱਥੇ ਹੈ।
ਘੋੜਾ ਸਭ ਤੋਂ ਵੱਡਾ ਵੀਰੇ ਪੁਆਇੰਟ ਭਲਾ ਘੋੜਿਆਂ 'ਚ ਕੀ ਹੁੰਦੇ ਆ, ਬੱਚੇ ਮਾੜੇ ਆਉਣ ਦੇ ਚੰਗੇ ਆਉਣ ਦੇ, ਉਹਦੀ ਮਾਂ ਤੇ ਉਹਦਾ ਪਿਓ।
ਹੂੰ ਹੂੰ ਹੂੰ
ਜੇ ਉਹ ਚੰਗੇ ਆ, ਉਹਨਾਂ ਦੀਆਂ ਭੌਰੀਆਂ ਨਹੀਂ ਗਲਤ, ਕਦੀ ਬੱਚੇ ਦੇ ਬਾਈ ਭੌਰੀ ਗਲਤ ਨਹੀਂ ਆਉਂਦੀ।
ਹੂੰ ਹੂੰ ਹੂੰ
ਇਹਦੀਆਂ ਅੱਖਾਂ ਬਾਈ ਕਾਲੀਆਂ, ਭੌਰੀ ਕੋਈ ਨਹੀਂ ਗਲਤ ਬਾਈ, ਸਾਰੀਆਂ ਭੌਰੀਆਂ ਸਹੀ ਆ।
ਹੂੰ
ਜੋਗੀ ਦੀਆਂ ਬਾਈ ਸਾਰੀਆਂ ਭੌਰੀਆਂ ਸਹੀ ਆ।
ਹੂੰ
ਇਹਦੀ ਮਾਂ ਵੀ ਖੜੀ, ਜਿਹਨੇ ਜੋਗੀ ਦੀ ਵੇਖਣੀ ਹੋਵੇ ਉੱਥੇ ਜਾ ਕੇ ਗੁਰੂ ਸਾਹਿਬ ਲਾਗੇ ਬਾਈ ਚੌਂਹਠ ਪਲੱਸ ਬਾਈ, ਬਹੁਤ ਡਬਲ ਆ।
ਜੋਗੀ ਦੀ ਮਾਂ ਦੀ ਸੱਚ ਕਿੰਨੀ ਹਾਈਟ ਦੱਸੀ ਸੀ ਬਾਈ? ਚੌਂਹਠ ਪਲੱਸ।
ਤੁਹਾਨੂੰ ਫੋਟੋਆਂ ਵੀ ਸੈਂਡ ਕਰੂੰ, ਤੁਸੀਂ ਲਾਇਓ ਵਿੱਚ ਉਹਦੀਆਂ, ਕਿਉਂ ਘੋੜੇ ਦੀ ਮਾਂ ਬਾਈ ਜ਼ਰੂਰੀ ਹੁੰਦੀ ਆ ਵਿਖਾਉਣੀ, ਹਨਾ।
ਜ਼ਰੂਰ ਜ਼ਰੂਰ ਬਾਈ ਲਾ। ਹੂੰ
ਜੇ ਆਪਾਂ ਇੰਨੀ ਸਿਫਤ ਜੋਗੀ ਦੀ ਕਰਦੇ ਆ ਤੇ ਜੋਗੀ ਦੀ ਕਿਸੇ ਗੱਲੋਂ ਹੀ ਕਰਦੇ ਆ ਬਾਈ ਆਪਾਂ
ਕਿਉਂਕਿ ਸੱਤਰ ਪਰਸੈਂਟ ਸਿਆਣੇ ਬਜ਼ੁਰਗ ਦੱਸਦੇ ਵੀ ਮਾਂ ਦਾ ਯੋਗਦਾਨ ਹੁੰਦਾ ਹੈ ਘੋੜਾ ਜੰਮਣ ਦੇ ਵਿੱਚ।
ਬਾਈ ਹੁੰਦਾ। ਕਿਉਂ ਬਾਈ ਗਿਆਰਾਂ ਮਹੀਨੇ ਬਾਈ ਪੇਟ 'ਚ ਮਾਂ ਨੇ ਰੱਖਣਾ ਬਾਈ,
ਬਿਲਕੁਲ, ਕੋਈ ਸ਼ੱਕ
ਹਨਾ। ਤੇ ਫਿਰ ਸੱਤਰ ਪਰਸੈਂਟ ਬਾਈ ਰੋਲ ਤੇ ਮਾਂ ਦਾ ਹੈਗਾ ਹੀ ਹੈਗਾ ਬਾਈ, ਇਹ 'ਚ ਕੋਈ ਦੋ ਰਾਏ ਹੀ ਨਹੀਂ ਹੈਗੀਆਂ।
ਹੋਣਾ ਹੋਣਾ। ਹੂੰ ਜੀ। ਅੱਛਾ, ਇਹਨਾਂ ਦੋਵਾਂ ਘੋੜਿਆਂ ਦੇ ਸੱਜਣੋ ਤੁਹਾਨੂੰ, ਸੌਰੀ, ਜਿਹੜਾ ਹੈਗਾ ਸੂਰਮਾ ਉਹਦੇ ਤੁਹਾਨੂੰ ਬੱਚੇ ਵਿਖਾਤੇ, ਤੇ ਜਿਹੜਾ ਹੈਗਾ ਜੋਗੀ ਉਹ ਚੋਬਰ ਨੂੰ ਤੁਹਾਡੇ ਫੋਨ ਤੇ ਅਸੀਂ ਨੱਚਦਾ ਵਿਖਾਤਾ। ਅੱਛਾ, ਹੋਰ ਕੋਈ ਗੱਲਬਾਤ ਅੰਮ੍ਰਿਤ ਬਾਈ ਕੋਈ ਰਹਿ ਗਈ ਹੋਵੇ ਮੇਰੇ ਤੋਂ ਪੁੱਛਣ ਖਣੋ?
ਗੱਲਬਾਤ ਬਾਈ ਇਹੀ ਆ ਬਾਈ, ਮਤਲਬ ਘੋੜਾ ਘੋੜੀ ਮੇਟ ਕਰਾਉਣੀ ਆ ਬਾਈ। ਤੁਸੀਂ ਆ
ਲੋਕੇਸ਼ਨ ਸੱਚ ਇੱਕ ਵਾਰ ਆਪਾਂ ਫੇਰ ਦੱਸ ਦਈਏ ਭਰਾਵਾਂ ਨੂੰ।
ਤੁਸੀਂ ਬਾਈ ਆਪ ਆਣ ਕੇ ਪਹਿਲਾਂ ਘੋੜਾ ਚੈੱਕ ਕਰੋ ਬਾਈ, ਘੋੜਾ ਚੈੱਕ ਕਰਕੇ ਘੋੜੇ ਦੇ ਬਾਈ ਗੁਣ ਵੇਖੋ, ਸਾਡੀ ਘੋੜੀ ਨਾਲ ਮੇਲ ਕਰਦਾ ਤੇ ਜਾਂ ਨਹੀਂ ਕਰਦਾ।
ਹੂੰ ਜੀ ਜੀ। ਹੂੰ
ਐਵੇਂ ਉਦਾਂ ਬਾਈ ਘੋੜੀ ਸਾਲ ਇੱਕ ਪੱਠੇ ਪਾਉਣੇ ਆ, ਨੇਰੇ ਜੇ ਤੀਰ ਨਾ ਮਾਰੋ।
ਹਵਾ ਹਨੇਰੇ 'ਚ ਤੀਰ ਨਾ ਮਾਰੋ।
ਇਹ ਨਹੀਂ ਮੈਂ ਕਹਿੰਦਾ ਮੇਰੇ ਤੋਂ ਘੋੜੇ ਤੇ ਬਾਈ ਮੇਰੇ ਤੋਂ ਘੋੜੀਆਂ ਲੈਣ ਲੱਗੀ ਹੋਵੇ ਬਾਈ, ਸਾਲ ਦੀ ਕਿਸੇ ਦੀ ਮਿਹਨਤ ਆ, ਛੇ ਮਹੀਨਿਆਂ ਦਾ ਬੱਚਾ ਵੇਚੂ ਬਾਈ।
ਹੂੰ ਜੀ ਬਿਲਕੁਲ। ਹੂੰ
ਆਪਾਂ ਬਣ ਜਾਂਦੇ ਆ ਭਗਤ ਲਾਲਾ ਬਾਈ, ਆਹ ਘੋੜਾ ਚੰਗਾ, ਇਹ ਤੋਂ ਘੋੜੀ ਮਿਲਾ ਦਿਓ ਬਾਈ। ਆਪਣੀ ਘੋੜੀ ਵੀ ਉਹ ਘੋੜੇ ਨਾਲ ਮੇਲ ਖਾਂਦੀ ਹੋਣੀ ਚਾਹੀਦੀ ਆ, ਬੱਚਾ ਬਾਈ ਫੇਰ ਹੀ ਆਉਂਦਾ।
ਕੋਈ ਸ਼ੱਕ ਨਹੀਂ।
ਹੁਣ ਮੈਂ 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 ਤੇ ਕਹੂੰਗਾ ਬਾਈ ਘੋੜੀ ਮੇਰੇ ਤੋਂ ਆਵੇ ਤੇ ਮੈਂ ਘੋੜੇ ਨੂੰ ਛੱਡਾਂ, ਹਨਾ, ਇਹ 'ਚ ਮੈਨੂੰ ਵੀ ਬੈਨੀਫਿਟ ਹੋਣਾ।
ਤੇ ਘੋੜਾ ਬਾਈ। ਹੂੰ ਹੂੰ
ਪਰ ਮੈਂ ਇਹ ਗੱਲ ਕਹਿੰਦਾ ਬਾਈ, ਜਿੰਨੇ ਵੀ ਘੋੜੀ ਮਿਲਾਉਣੀ, ਘੋੜੇ ਆਪ ਖੁਦ ਜਾ ਕੇ ਵੇਖੋ ਬਾਈ ਘੋੜਾ ਕਿਹੜਾ ਸਹੀ ਲੱਗਦਾ ਤੇ ਕਿਹੜਾ ਸਹੀ ਨਹੀਂ ਲੱਗਦਾ, ਤੇ ਫੇਰ ਬਾਈ ਘੋੜੀ ਮਿਲਾਉਣ ਦਾ ਬਾਈ ਫੇਰ ਚੰਗੇ ਬੱਚੇ ਆਉਣਗੇ, ਨਹੀਂ ਹਨੇਰੇ 'ਚ ਤੀਰ ਮਾਰਨ ਦਾ ਬਾਈ ਕੋਈ ਫਾਇਦਾ ਨਹੀਂ।
ਬਿਲਕੁਲ। ਹੂੰ ਹੂੰ ਇੰਨੀ ਗੱਲ ਹੈ ਵੀ ਜੇ ਮੰਨ ਲਓ ਪੱਚੀ ਹਜ਼ਾਰ ਰੁਪਈਆ ਤੁਸੀਂ ਅੰਮ੍ਰਿਤ ਨੂੰ ਫੀਸ ਦੇਣੀ ਵੀ ਹੈ ਨਾ, ਤੇ ਤੁਸੀਂ ਜੇ ਹਜ਼ਾਰ ਪੰਦਰਾਂ ਸੌ ਦਾ ਪੈਟਰੋਲ ਫੂਕ ਲੋਗੇ ਤੇ ਉਹਦੇ 'ਚ ਕੋਈ ਹਰਜ ਨਹੀਂ, ਉਹਨੇ ਕਿਤੇ ਇੰਨੇ ਛੱਡ ਹੀ ਦੇਣੇ ਆ।
ਹਾਂ ਬਾਈ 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 ਕੋਈ ਗੱਲ ਨਹੀਂ, ਆਪਾਂ ਘਰੇ ਆਉਣ ਦਾ ਬਾਈ ਮਾਣ ਕਰਾਂਗੇ। ਹੁਣ ਇਹ ਤੇ ਇਹ ਵੀ ਨਹੀਂ ਗੱਲ ਹੈਗੀ ਆਪਾਂ ਫੀਸ ਰੱਖੀਏ ਪੱਚੀ ਹਜ਼ਾਰ ਤੇ ਛੇ ਸੱਤ ਹਜ਼ਾਰ ਤੇ ਆਪਾਂ ਘੋੜਾ ਛੱਡੀ ਜਾਵਾਂਗੇ, ਹਨਾ।
ਹਾਂ ਹਾਂ ਬਿਲਕੁਲ।
ਮਾਣ ਜ਼ਰੂਰ ਕਰਾਂਗੇ ਬਾਈ ਘਰੇ ਆਏ ਦਾ ਬਾਈ।
ਹੂੰ ਬਿਲਕੁਲ।
ਬਾਕੀ ਇਹ ਵੀ ਨਹੀਂ ਕੋਈ ਚੱਕਰ ਹੈਗਾ ਬਾਈ, ਘੋੜੀ ਦੋ ਜੰਪ ਲੈਂਦੀ ਆ, ਘੋੜੀ ਤਿੰਨ ਜੰਪ ਲੈਂਦੀ ਆ। ਇੱਕ ਸਭ ਤੋਂ ਵੱਡੀ ਆਪਣੀ ਮੇਨ ਗੱਲ ਬਾਈ, ਚੈੱਕ ਕੀਤੇ ਬਗੈਰ ਆਪਾਂ ਘੋੜਾ ਨਹੀਂ ਛੱਡਦੇ ਬਾਈ।
ਹੂੰ
ਘੋੜਾ ਰਾਈਟਰ ਆਣ ਕੇ ਚੈੱਕ ਕਰੂਗਾ ਤੇ ਫਿਰ ਆਪਾਂ ਘੋੜਾ ਵਿਖਾਉਣੇ ਆ।
ਆ ਘੋੜੀ 'ਚ ਫਾਲਟ ਨਾ ਹੋਵੇ ਅੰਮ੍ਰਿਤ ਬਾਈ।
ਘੋੜੀ 'ਚ ਫਾਲਟ ਨਾ ਹੋਵੇ, ਘੋੜਾ ਮੇਰਾ ਭਾਵੇਂ ਚਾਰ ਵਾਰੀ ਛੱਡਿਆ ਜਾਵੇ, ਘੋੜੀ ਤੇ ਮੈਨੂੰ ਕੋਈ ਡਿੱਕਾ ਨਹੀਂ।
ਹੂੰ ਹੂੰ
ਮਤਲਬ ਘੋੜੀ ਅੰਦਰ ਦੀ ਸਾਫ਼ ਹੋਣੀ ਚਾਹੀਦੀ ਆ। ਮੈਨੂੰ ਇਹ ਤਸੱਲੀ ਮੈਂ ਡਾਕਟਰ ਮੇਰੇ ਨਾਲ ਦੇਤੀ, ਘੋੜੀ ਸਾਫ਼ ਆ ਤੇ ਰਹਿਣ ਨਹੀਂ ਦਈ, ਉੱਦਾਂ ਪ੍ਰੋਬਲਮ ਆ ਗਈ ਆ, ਉਹ ਆਪਾਂ ਘੋੜਾ ਜਿੰਨੀ ਵਾਰ ਮਰਜ਼ੀ ਛਡਾ ਲਈ ਮੇਰੇ ਤੋਂ।
ਹੂੰ ਜੀ ਜੀ। ਚਲੋ, ਤੇ ਇਹ ਵੀ ਗੱਲ ਸੱਜਣੋਂ ਪੂਰੀ ਹੋ ਗਈ। ਤੇ ਹੁਣ ਬਾਈ ਲੋਕੇਸ਼ਨ ਵਾਲੀ ਗੱਲ ਮੇਰੀ ਰਹਿ ਗਈ।
ਲੋਕੇਸ਼ਨ ਬਾਈ ਤਰਨਤਾਰਨ ਤੋਂ ਗਿਆਰਾਂ ਕਿਲੋਮੀਟਰ ਆ, ਪੱਟੀ ਤੋਂ ਆਪਾਂ ਨੂੰ ਬਾਰਾਂ ਕਿਲੋਮੀਟਰ ਆ।
ਮਾਨੋ ਚੱਲ ਫੇਮਸ ਸੰਤਾਂ ਮਹਾਂਪੁਰਸ਼ਾਂ ਦਾ ਪਿੰਡ ਹੈ।
ਮਾਨੋ ਚਾਲ ਬਾਬੇ ਗੁਰਬਚਨ ਦਾ ਪਿੰਡ ਆ ਬਾਈ, ਸਾਰੇ ਬੰਨੇ ਮਸ਼ਹੂਰ ਆ ਬਾਈ, ਜਿੱਥੇ ਮਰਜ਼ੀ ਨਿਕਲ ਆਉਂਦਾ।
ਹਾਂ ਬਿਲਕੁਲ ਜੀ।
ਬਾਕੀ ਮੇਰੇ ਸੰਧੂ ਸਟੱਡ ਫਾਰਮ ਤੇ ਲੋਕੇਸ਼ਨ ਵੀ ਮੈਂ ਪਾਈ ਆਪਣੀ, ਉੱਥੋਂ ਵੀ ਲੋਕੇਸ਼ਨ ਕੋਈ ਲੈ ਸਕਦਾ।
ਅੱਛਾ, ਵੀ ਸੰਧੂ ਸਟੱਡ ਫਾਰਮ ਮਾਣੋ ਚੱਲ ਭਰਨਗੇ ਤੇ ਤੁਹਾਡਾ ਆ ਜਾਣਗੇ।
ਛਿਆਲੀ ਭਰ ਲਓ ਤੇ ਬਾਈ ਆ ਜਾਂਦਾ।
ਛਿਆਲੀ ਕਿੱਦਾਂ?
ਮਾਨ ਸੰਧੂ ਸਟੱਡ ਫਾਰਮ ਛਿਆਲੀ ਤਰਨਤਾਰਨ ਦਾ, ਮਤਲਬ ਛਿਆਲੀ ਪੀਵੀ ਛਿਆਲੀ ਆਪਣਾ, ਤੇ ਉਹ ਆਪਾਂ ਦੇ ਕੇ ਤੇ ਮਤਲਬ ਲੋਕੇਸ਼ਨ ਨਿਕਲ ਆਉਂਦੀ ਆ ਬਾਈ ਉੱਥੋਂ।
ਅੱਛਾ, ਛਿਆਲੀ ਪੀਬੀ ਛਿਆਲੀ ਆਪਣਾ। ਹਾਂ ਠੀਕ ਜੀ।
ਤੇ ਨਹੀਂ ਬਸ ਬਾਰੀ ਗੱਲ ਹੋ ਗਈ।
ਹਾਂਜੀ ਹਾਂਜੀ, ਹੋਰ ਕੋਈ ਗੱਲ? ਉਹ ਕਰ ਪੋਟਾ।
ਹਾਂ
ਲੈ ਵੀ ਸੱਜਣੋ, ਬਾਈ ਦੇ ਦੋਵੇਂ ਹੀਰੇ ਵਿਖਾਏ ਨੇ ਤੁਹਾਨੂੰ, ਨਗੀਨੇ ਵਿਖਾਏ ਨੇ। ਕਹਿ ਦਈਏ ਵੀ ਪਰਮਾਤਮਾ ਨੇ ਖੁੱਲਾ ਟਾਈਮ ਲਾਇਆ ਇਹਨਾਂ ਘੋੜਿਆਂ ਨੂੰ ਬਣਾਉਣ ਵਾਸਤੇ, ਤੇ ਮੂਰਤਾਂ ਹੀ ਪਰਮਾਤਮਾ ਨੇ ਬਾਈ ਦੇ ਝੋਲੀ ਪਾਈਆਂ ਨੇ। ਤੇ ਫੇਰ ਕਹਿਦਾ ਵੀ ਯਾਰ ਭਰਾ ਨੂੰ ਸਪੋਰਟ ਦੱਬ ਕੇ ਕਰਿਓ, ਦੱਬ ਕੇ ਵੀਡੀਓ ਸ਼ੇਅਰ ਕਰਿਓ। ਤੁਹਾਡੀ ਸਪੋਰਟ ਦਾ ਹੀ ਨਤੀਜਾ ਹੈ ਕਿ ਅੱਜ ਬਾਈ ਫੇਰ ਆਪਣੇ ਨਾਲ ਬੈਠਾ ਹੈ। ਜੇ ਤੁਸੀਂ ਪਹਿਲੀ ਵੀਡੀਓ ਨੂੰ ਇੰਨਾ ਮਾਣ ਸਤਿਕਾਰ ਦਿੱਤਾ ਸੀ ਤੇ ਤੁਸੀਂ ਕਹਿ ਦਈਏ ਵੀ ਤਿੰਨ ਸਾਢੇ ਤਿੰਨ ਲੱਖ ਬੰਦੇ ਤੱਕ ਪਹੁੰਚਾਈ ਉਹ ਵੀਡੀਓ ਬਾਈ ਭਰਾਵਾਂ ਨੇ, ਤੇ ਉਹਦੇ ਵਿੱਚੋਂ ਜੇ ਤੁਸੀਂ ਭਾਈ ਐਰਕੀ ਵੀ ਸਪੋਰਟ ਕਰ ਦੋਗੇ, ਦੋ ਕੰਮ ਕਰ ਦਿਓ, ਇੱਕ ਤਾਂ ਵੀਡੀਓ ਸ਼ੇਅਰ ਕਰ ਦਿਓ, ਇੱਕ ਭਰਾ ਨੂੰ ਨਵਾਂ ਜਿਹੜਾ ਜੋਗੀ ਵਛੇਰਾ ਤੁਹਾਨੂੰ ਘੋੜਾ ਵਿਖਾਇਆ ਉਹ ਘੋੜੇ ਦੀਆਂ ਵਧਾਈਆਂ ਵੀ ਬਾਈ ਨੂੰ ਦੇ ਦਿਓ, ਤੇ ਸੂਰਮਾ ਕਿਵੇਂ ਲੱਗਿਆ ਇਹ ਵੀ ਕਮੈਂਟਾਂ ਤੇ ਦੱਸ ਦਿਓ, ਤੇ ਜੋਗੀ ਕਿਵੇਂ ਲੱਗਿਆ ਕਮੈਂਟਾਂ 'ਚ ਇਹ ਵੀ ਦੱਸ ਦਿਓ।
ਹਾਂਜੀ ਵੀਰੇ ਬਹੁਤ।
ਤੇ ਜਿਨ੍ਹਾਂ ਨੇ ਅਜੇ ਤੱਕ ਆਪਣਾ ਪੇਜ ਨਹੀਂ ਫੋਲੋ ਕੀਤਾ, ਬਾਈ ਬੇਨਤੀ ਆ, ਮੈਂ ਤੇ ਵਿੱਚੋਂ ਕਹਿਣੋਂ ਹੀ ਹਟ ਗਿਆ ਸੀ ਵੀ ਭਾਈ ਕਰ ਲਓ। ਤੇ ਐ ਆ ਵੀ ਕਈਆਂ ਦੇ ਬਾਈ ਫੋਲੋਵਰ ਜ਼ਿਆਦੇ ਹੁੰਦੇ ਆ ਤੇ ਉਹਨਾਂ ਦੇ ਵਿਊ ਘੱਟ ਹੁੰਦੇ ਆ।
ਹਾਂਜੀ ਹਾਂਜੀ।
ਸਾਨੂੰ ਐ ਹੁੰਦਾ ਵੀ ਚੱਲ ਯਾਰ ਸਾਡੇ ਫੋਲੋਵਰ ਭਾਵੇਂ ਘੱਟ ਆ ਪਰ ਸਾਡੇ ਵਿਊ ਜ਼ਿਆਦੇ ਆ, ਇਹਦੇ 'ਚ ਹੀ ਖੁਸ਼ ਹੋਈਦਾ
ਨਹੀਂ ਵੀਰੇ ਪਤਾ ਪਤਾ ਗੱਲ ਕੀ ਆ, ਚਲੋ ਸਾਨੂੰ ਵੀ ਵੀਰੇ ਇਹ ਗੱਲ ਦਾ ਮਾਣ ਹੈ, ਤੂੰ ਮਾਝੇ ਏਰੀਏ ਦਾ ਬਾਈ, ਤੇ ਸਾਨੂੰ ਵੀ ਇਹ ਗੱਲ ਦਾ ਮਾਣ ਹੈ ਬਾਈ ਸਾਡੇ ਮਾਝੇ ਏਰੀਏ 'ਚ ਕੋਈ ਯੂਟਿਊਬਰ ਉੱਠਿਆ ਤੇ ਘੋੜੇ ਪ੍ਰਮੋਟ ਕਰਨ ਦਿਆ, ਕਿਉਂ ਆਪਣਾ ਵੀਰੇ ਮਾਝਾ ਏਰੀਆ ਬਹੁਤ ਪਛੜਿਆ ਸੀ, ਮਤਲਬ ਘੋੜਾ ਲੈਣ 'ਚ ਘੋੜਾ ਲੈਣ 'ਚ ਬਹੁਤ ਪਛੜਿਆ ਸੀ ਹਨਾ ਬਾਈ।
ਜੀ। ਚਲੋ ਸ਼ੁਕਰ ਆ, ਸ਼ੁਕਰ ਆ ਜੀ। ਹਾਂ, ਘੋੜਿਆਂ ਲਾਈਨ ਦੀ। ਹੂੰ ਹੂੰ ਹਾਂ
ਹੁਣ ਬਾਈ ਚੰਗੇ ਚੰਗੇ ਘੋੜੇ ਵੀ ਚਲੋ ਆਈ ਜਾਂਦੇ ਆ, ਤੇ ਹੁਣ ਜਿਵੇਂ ਯੂਟਿਊਬਰ ਤੂੰ ਬਾਈ ਹੋ ਗਿਆ ਹਨਾ, ਬਾਕੀ ਤੁਹਾਨੂੰ ਬਾਈ ਬਹੁਤ ਦਿਲੋਂ ਮੁਬਾਰਕਾਂ, ਤੁਸੀਂ ਘੋੜੇ ਪ੍ਰਮੋਟ ਕਰਦੇ ਹੋ ਬਾਈ।
ਜੀ। ਹੂੰ ਜੀ, ਧੰਨਵਾਦ ਬਾਈ, ਧੰਨਵਾਦ
ਚਲੋ ਬਾਈ ਹਰ ਕੰਮ ਤੇ ਹਰ ਕਿਸੇ ਨੇ ਕਰਨਾ, ਪਰ ਆਹ ਕੰਮ ਤੋਂ ਤੋਂ ਬਾਈ ਲੋਕ ਹਰ ਕੋਈ ਆ ਝਿੱਕਦਾ, ਘਰੋਂ ਵੀ ਰੋਕਦਾ ਬਾਈ ਘੋੜਿਆਂ ਦਾ ਫੋਟੋ ਸ਼ੂਟ ਜਾਂ ਜਿੱਦਾਂ ਲਾਲਾ ਵੀ ਤੁਸੀਂ ਤੁਹਾਡੇ ਸਦਕੇ ਹੀ ਬਾਈ ਇਹ ਘੋੜੇ ਪ੍ਰਮੋਟ ਹੁੰਦੇ ਆ ਬਾਈ ਹਨਾ ਬਾਈ।
ਜੀ। ਹੂੰ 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 ਧੰਨਵਾਦ ਬਾਈ, ਧੰਨਵਾਦ, ਧੰਨਵਾਦ ਬਸ ਜੀ।
ਜੇ ਤੁਸੀਂ ਘੋੜੇ ਪ੍ਰਮੋਟ ਕਰਦੇ ਹੋ ਬਾਈ, ਸਾਡੇ ਤੋਂ ਬਾਈ ਸਾਡਾ ਘੋੜਾ ਪ੍ਰਮੋਟ ਅੱਜ ਹੋਇਆ, ਸਾਡੇ ਤੋਂ ਚਾਰ ਭਰਾ ਜੁੜੇ ਆ, ਤੁਹਾਡੀ ਬਦੌਲਤ ਹੀ ਬਾਈ ਜੁੜਨੇ ਆ ਹਨਾ ਬਾਈ।
ਹੂੰ ਜੀ, ਚਲੋ ਧੰਨਵਾਦ। ਮੈਂ ਹਮੇਸ਼ਾ ਨਾ ਅੰਮ੍ਰਿਤ ਬਾਈ, ਜੇ ਤੁਹਾਡੀ ਘੋੜੇ ਵਾਲਿਆਂ ਦੀ ਪੈੜ ਤਾਂ ਹਮੇਸ਼ਾ ਅੱਗੇ ਰਹੀ ਆ ਤੇ ਉਹ ਰਹਿਣੀ ਆ।
ਹਾਂ ਹਾਂ ਰਹਿਣੀ ਆ ਬਾਈ।
ਜੇ ਤੁਸੀਂ ਤੁਹਾਡੇ ਪੈਰ ਦੀ ਅੱਡੀ ਦੇ ਵਿੱਚ ਸਾਡਾ ਪੱਬ ਹੈ ਤੇ ਅਸੀਂ ਉਹਦੇ ਪਿੱਛੇ ਪਿੱਛੇ ਤੁਰੇ ਆਉਨੇ ਆ, ਵੱਡਾ ਹੀ ਮਿਹਨਤ ਤੁਹਾਡੀ ਹੈ।
ਹਾਂਜੀ ਬਾਈ ਪਹਿਲਾਂ ਗੱਲ ਕੀ ਆ, ਰਲ ਮਿਲ ਕੇ ਜਦੋਂ ਚੱਲਦੇ ਆ ਨਾ ਆਪਾਂ ਉਦੋਂ ਬਾਈ, ਜਦੋਂ ਇੱਕ ਦੂਜੇ ਦੀਆਂ ਬਾਈ ਲੱਤਾਂ ਖਿੱਚਾਂਗੇ ਬਾਈ ਉਹਦਾ ਕੱਖ ਹੱਲ ਨਹੀਂ ਹੋਣਾ।
ਹਾਂ ਬਿਲਕੁਲ, ਇੱਕ ਹਾਂ ਫੇਰ ਨਹੀਂ ਕੁਛ ਨਹੀਂ ਬਣਨਾ
ਹੁਣ ਬਾਈ ਇੱਕ ਬੇਨਤੀ ਮੈਂ ਹੋਰ ਕਰਦਾ ਤੇਰੇ ਚੈਨਲ ਦੇ ਮਾਧਿਅਮ ਰਾਹੀਂ ਬਈ, ਚੰਗੇ ਡਾਕਟਰ ਤੋਂ ਘੋੜੀ ਚੈੱਕ ਕਰਾਓ, ਮਾੜੇ ਡਾਕਟਰ ਤੋਂ ਬਾਈ ਬਾਂਹ ਪਾਉਣ ਦਾ ਕੋਈ ਫਾਇਦਾ ਨਹੀਂ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਚੰਗੇ ਕੋ ਡਾਕਟਰ ਤੋਂ ਘੋੜੀ ਚੈੱਕ ਕਰਾ ਕੇ ਮਿਲਾਓ ਬਾਈ, ਸੌ ਪਰਸੈਂਟ ਤੁਹਾਨੂੰ ਮਿਲਦੀ ਆ।
ਜੀ। ਹੂੰ ਜੀ
ਝੋਲੇ ਚੁੱਕ ਬਾਈ ਬਹੁਤ ਤੁਰੇ ਫਿਰਦੇ ਆ, ਤੇ ਚੰਗੇ ਡਾਕਟਰ ਤੋਂ ਘੋੜੀ ਚੈੱਕ ਕਰਾਓ ਤੇ ਤੁਹਾਨੂੰ ਰਿਜ਼ਲਟ ਮਿਲੂਗਾ, ਮਾੜੇ ਡਾਕਟਰ ਤੋਂ ਬਾਈ ਕੋਈ ਫਾਇਦਾ ਨਹੀਂ।
ਜੀ, ਰਿਜ਼ਲਟ ਮਿਲੂਗਾ। ਬਿਲਕੁਲ ਬਿਲਕੁਲ। ਬਾਕੀ ਸੱਜਣੋ, ਕਿਵੇਂ ਲੱਗੀਆਂ ਗੱਲਾਂ ਬਾਤਾਂ ਤੇ ਕਿਵੇਂ ਲੱਗੇ ਨਗੀਨੇ, ਤੇ ਉਹ ਭਾਈ ਫੇਰ ਬੇਨਤੀ ਆ ਵੀ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਦੱਸ ਦਿਓ। ਬਹੁਤ ਹੀ ਜਲਦ ਇਦਾਂ ਦੇ ਹੀਰੇ ਘੋੜੇ ਘੋੜੀਆਂ, ਦੇਵਤੇ ਘੋੜੇ ਘੋੜੀਆਂ ਤੁਹਾਡੀ ਕਚਹਿਰੀ 'ਚ ਲੈ ਕੇ ਹਾਜ਼ਰ ਹੁੰਨੇ ਆ। ਓਨੇ ਸਮੇਂ ਲਈ ਦਿਓ ਜੀ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਅਮਰਤ, ਬਹੁਤ ਬਹੁਤ ਧੰਨਵਾਦ ਬਾਈ।
Thank you ਵੀਰੇ ਬਹੁਤ ਬਹੁਤ।
ਓਕੇ ਵੀਰੇ, ਮਿਲਦੇ ਹਾਂ ਅਗਲੀ ਵੀਡੀਓ ਨਾਲ। ਸ਼ੇਅਰ ਮਾਰ ਦਿਓ, ਧੰਨਵਾਦ।
ਠੀਕ।